ਆਪਾਂ ਕੁਝ ਨਾ ਵੀ ਕਰ ਰਹੇ ਹੋਈਏ, ਸਾਨੂੰ ਫਿਰ ਵੀ ਲੱਗ ਰਿਹਾ ਹੁੰਦਾ ਕਿ ਸਾਡੇ ਬਾਰੇ ਲੋਕ ਕੋਈ ਗੱਲ ਕਰ ਰਹੇ ਨੇ।
ਹੂੰ।
ਕਈ ਵਾਰੀ ਕਰ ਰਹੇ ਹੁੰਦੇ ਨੇ, ਹੁਣ ਤਾਂ ਸਾਨੂੰ ਲੱਗਣਾ ਹੀ ਹੈ ਕਿ ਇਹਨੇ ਸਾਨੂੰ ਐਵੇਂ ਕਿਉਂ ਕਹਿਤਾ।
ਹੂੰ।
ਇਹ ਤਾਂ ਇੱਕ ਇਹੋ ਜਿਹੀ ਬਿਮਾਰੀ ਹੈ ਜਿਹਦਾ ਕੋਈ ਇਲਾਜ ਨਹੀਂ ਲੱਭ ਸਕਿਆ।
ਹੂੰ।
ਜਿਵੇਂ ਕਹਿੰਦੇ ਨੇ ਨਾ, ਸ਼ੱਕ ਤੇ ਵਹਿਮ ਦਾ ਕੋਈ ਇਲਾਜ ਨਹੀਂ, ਉਵੇਂ ਇਹ ਵਹਿਮ ਹੈ ਇੱਕ ਤਰ੍ਹਾਂ ਤਰੀਕੇ ਦੇ ਨਾਲ ਕਿ ਸਾਨੂੰ ਫਲਾਣੇ ਬੰਦੇ ਨੇ ਐਵੇਂ ਕਿਹਾ ਸੀ, ਉਹ ਮੇਰੇ ਬਾਰੇ ਐਵੇਂ ਸੋਚਦਾ ਹੋਊਗਾ।
ਹੂੰ। ਹੂੰ।
ਸਾਨੂੰ ਇਹੀ ਫਿਕਰ ਰਹਿੰਦੀ ਹੈ ਵੀ ਉਹ ਮੇਰੇ ਬਾਰੇ ਕੀ ਕਹਿ ਰਹੇ ਨੇ, ਬਿਨਾਂ ਇਹ ਦੇਖੇ, ਬਿਨਾਂ ਇਹ ਸੋਚੇ ਸਮਝੇ ਕਿ ਅਸੀਂ ਆਪਣੇ ਬਾਰੇ ਕੀ ਸੋਚ ਰਹੇ ਹਾਂ ਜਾਂ ਅਸੀਂ ਦੂਜਿਆਂ ਬਾਰੇ ਕੀ ਸੋਚ ਰਹੇ ਹਾਂ।
ਹੂੰ। ਹੂੰ।
ਅਸੀਂ ਕਿੰਨਾ ਕੁ ਚੰਗਾ ਸੋਚ ਲੈਂਦੇ ਹਾਂ ਕਿਸੇ ਦੇ ਬਾਰੇ, ਪਰ ਅਸੀਂ ਦੂਸਰੇ ਤੋਂ ਇਹ ਉਮੀਦ ਕਰਦੇ ਹਾਂ ਵੀ ਕੋਈ ਸਾਡੇ ਬਾਰੇ ਮਾੜਾ ਨਾ ਸੋਚੇ।
ਹੂੰ। ਜੀ।
ਔਰ ਜੇ ਕਿਤੇ ਗਲਤੀ ਦੇ ਨਾਲ ਕਿਸੇ ਨੇ ਕੁਝ ਆਪਾਂ ਨੂੰ ਇਹ ਜਿਹਾ ਕਹਿਣ ਸੁਣਨ ਨੂੰ ਮਿਲ ਜਾਏ ਵੀ ਤੀਜੇ ਬੰਦੇ ਨੇ ਤੇਰੇ ਬਾਰੇ ਇਹ ਗੱਲ ਕਹੀ ਹੈ, ਉਹ ਮੰਨ ਲਓ ਕਿ ਤੁਹਾਡੀ ਟੈਨਸ਼ਨ ਦੀ ਸ਼ੁਰੂਆਤ ਹੋ ਗਈ।
ਹੂੰ।
ਤੁਸੀਂ ਕੋਈ ਕੰਮ ਕਰ ਰਹੇ ਹੋ, ਤੁਸੀਂ ਆਪਣਾ ਘਰ ਬੈਠ ਕੇ ਕੰਮ ਕਰ ਰਹੇ ਹੋ, ਤਾਂ ਉਹ ਲੋਕੀ ਕਹਿਣਗੇ ਕਿ ਇਹ ਘਰ ਜੋਗੀ ਹੀ ਹੈ, ਇਹਨੂੰ ਬਾਹਰ ਨਿਕਲਣ ਦਾ ਨਹੀਂ ਪਤਾ ਹੋਣਾ, ਇਹਨੂੰ ਬਾਹਰ ਕੋਈ ਕੰਮ ਨਹੀਂ ਮਿਲਦਾ ਹੋਣਾ, ਇਹਨੂੰ ਕੋਈ ਪੁੱਛਦਾ ਨਹੀਂ ਹੋਣਾ।
ਹੂੰ। ਜੀ। ਹੂੰ। ਜੀ। ਹੂੰ। ਹੂੰ।
ਮੰਨ ਲਓ ਕਿ ਤੁਸੀਂ ਆਪਣੇ ਬਲਬੂਤੇ ਤੇ ਜਾ ਕੇ ਨੌਕਰੀ ਸ਼ੁਰੂ ਕਰਤੀ, ਫਿਰ ਉਹੀ ਬੰਦੇ ਤੁਹਾਨੂੰ ਕਹਿਣਗੇ ਇਹ ਤਾਂ ਰੋਜ਼ ਬਾਹਰ ਜਾਂਦੀ ਹੈ, ਇਹ ਤਾਂ ਬਾਹਰ ਕੰਮ ਕਰਨ ਲੱਗ ਗਈ, ਇਹ ਤਾਂ ਸੰਡੇ ਨੂੰ ਵੀ ਜਾ ਰਹੀ ਹੈ, ਇਹ ਤਾਂ ਐਤਵਾਰ ਨੂੰ ਵੀ ਜਾ ਰਹੀ ਹੈ।
ਹੂੰ। ਹੂੰ। ਇਹ ਤਾਂ ਸੰਡੇ ਵੀ ਜਾਂਦੀ ਹੈ। ਹੂੰ।
ਹਮੇਸ਼ਾ ਹੀ ਇੱਕ ਜਿਹੜੀ ਗੱਲ ਹੈ ਉਹਨੂੰ ਦੋ ਪਾਸਿਆਂ ਦੇ ਨਾਲ ਹੀ ਲੋਕ ਦੇਖਦੇ ਨੇ, ਪਰ ਦੂਸਰੇ ਬੰਦੇ ਨੂੰ ਜੀਣ ਨਹੀਂ ਦੇਣਾ ਚਾਹੁੰਦੇ ਹੁੰਦੇ।
ਹੂੰ। ਜੀ।
ਮੈਂ ਬਹੁਤ ਘੱਟ ਇਹੋ ਜਿਹੇ ਲੋਕ ਦੇਖੇ ਨੇ ਜਿਹੜੇ ਦੂਸਰਿਆਂ ਨੂੰ ਖੁਸ਼ੀ ਵਾਲੇ ਪਾਸੇ ਤੋਂ ਦੇਖ ਰਹੇ ਹੋਣ।
ਹੂੰ।
ਕੋਈ ਇਹ ਕਹੇ ਬੜੇ ਹੀ ਚਾਵਾਂ ਦੇ ਨਾਲ ਕਿ ਹਾਂ, ਇਸ ਬੰਦੇ ਨੇ ਨੌਕਰੀ ਮਿਲ ਗਈ ਹੈ ਤੇ ਇਹ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਿਆ, ਬਹੁਤ ਚੰਗੀ ਗੱਲ ਹੈ।
ਹੂੰ।
ਛੁੱਟੀ ਤੇ ਆਵੇ ਤਾਂ ਕਹੇ ਕਿ ਤੁਹਾਡਾ ਬਹੁਤ ਸਵਾਗਤ ਹੈ। ਜਿੰਨੀ ਪੋਜ਼ੀਟਿਵਿਟੀ ਦੇ ਨਾਲ ਅਸੀਂ ਕੁਝ ਕਰਨਾ ਚਾਹੁੰਦੇ ਹੁੰਦੇ ਹਾਂ, ਜਦੋਂ ਆਪਾਂ ਉਸੇ ਜੋਸ਼ ਦੇ ਨਾਲ ਕਰਨ ਲੱਗ ਜਾਈਏ ਨਾ, ਤਾਂ ਉਹ ਕੰਮ ਜ਼ਰੂਰ ਉਹਨੂੰ ਬੂਰ ਪੈਂਦਾ, ਉਹ ਜ਼ਰੂਰ ਕਿਤੇ ਨਾ ਕਿਤੇ ਜਾ ਕੇ ਉੱਪਰ ਚੜ੍ਹਦਾ।
ਹੂੰ। ਬਿਲਕੁਲ।
ਤੁਹਾਨੂੰ ਸਹੀ ਸੰਗਤ ਅਤੇ ਸਹੀ ਬੰਦਾ ਚੁਣਨਾ ਜ਼ਰੂਰੀ ਹੈ।
ਹੂੰ।
ਤੁਸੀਂ ਜਿਹੜੀ ਗੱਲ ਹੈ ਉਹ ਦੱਸ ਕਿਹਨੂੰ ਰਹੇ ਹੋ। ਕੁਝ ਗੱਲਾਂ ਨਾ ਲੋਕੀ ਸੋਚੋ ਕਿਉਂ ਲੁਕੋ ਲੁਕੋ ਕੇ ਕਰਦੇ ਨੇ।
ਜੀ।
ਕੁਝ ਲੋਕ ਕਹਿੰਦੇ ਨੇ ਨਾ ਕਿ ਸਾਡੇ ਬਾਹਰ ਜਾਣ ਦਾ ਪ੍ਰੋਗਰਾਮ ਤਾਂ ਬਣ ਗਿਆ, ਵੀਜ਼ਾ ਆ ਜਾਵੇ ਫਿਰ ਦੱਸਾਂਗੇ।
ਹੂੰ।
ਜਦੋਂ ਚੜ੍ਹਾਉਣ ਜਾਣਾ ਹੁੰਦਾ ਜਹਾਜ਼, ਉਦੋਂ ਹੀ ਦੱਸਦੇ ਨੇ ਵੀ ਅਸੀਂ ਤਾਂ ਜਹਾਜ਼ ਚੜ੍ਹਾਉਣ ਚੱਲੇ ਹਾਂ ਤੇ ਬਹੁਤ ਜਲਦੀ ਜਲਦੀ 'ਚ ਹੋ ਗਿਆ ਸਭ ਕੁਝ, ਇਸ ਕਰਕੇ ਅਸੀਂ ਇਹਨੂੰ ਹੁਣ ਤੋਰਨ ਲੱਗੇ।
ਹੂੰ। ਹਾਂ।
ਉਹਦਾ ਕਾਰਨ ਇਹੀ ਹੈ ਕਿ ਲੋਕ ਬਹੁਤ ਕੁਝ ਤੁਹਾਡੇ ਦਿਮਾਗ ਦੇ ਵਿੱਚ ਉਸ ਤੋਂ ਪਹਿਲਾਂ ਡਰ ਅਤੇ ਚਿੰਤਾਵਾਂ ਭਰ ਦਿੰਦੇ ਨੇ।
ਹੂੰ। ਹੂੰ।
ਸਭ ਤੋਂ ਵੱਡਾ ਜੀਣ ਦਾ ਤਰੀਕਾ ਇਹੀ ਹੈ ਕਿ ਤੁਸੀਂ ਕੋਈ ਕੰਮ ਕਰਦੇ ਰਹੋ।
ਹੂੰ। ਹੂੰ।
ਜੇ ਤੁਸੀਂ ਕਿਸੇ ਕੰਮ ਲੱਗੇ ਹੋਏ ਹੋ ਨਾ, ਤੁਹਾਡਾ ਦਿਮਾਗ ਸਹੀ ਪਾਸੇ ਲੱਗਿਆ ਹੋਇਆ, ਤੁਸੀਂ ਸਭ ਤੋਂ ਵਧੀਆ ਜ਼ਿੰਦਗੀ ਜੀ ਰਹੇ ਹੋ।
ਜੀ। ਅਸੀਂ ਕੁਝ ਵੀ ਨਵਾਂ ਕਰਨਾ ਚਾਹੀਏ ਜਾਂ ਫਿਰ ਅਸੀਂ ਆਪਣੇ ਸੁਪਨਿਆਂ ਨੂੰ ਪੂਰੇ ਕਰਨ ਦੀ ਕੋਸ਼ਿਸ਼ ਵੱਲ ਵਧੀਏ ਤਾਂ ਕਿਤੇ ਨਾ ਕਿਤੇ ਸਾਡੇ ਜ਼ਿਹਨ ਦੇ ਵਿੱਚ ਆ ਜਾਂਦਾ ਹੈ ਕਿ ਅਸੀਂ ਆਲੇ ਦੁਆਲੇ ਦੇਖੀਏ ਕਿ ਸਾਡੇ ਲੋਕ ਕੀ ਕਹਿਣਗੇ, ਜਾਂ ਫਿਰ ਸਾਡੇ ਦਿਮਾਗ ਦੇ ਵਿੱਚ ਇਹ ਆ ਜਾਂਦਾ ਕਿ ਲੈ ਜੇ ਮੈਂ ਹੁਣ ਇਹ ਕੁਝ ਕਰੂੰਗਾ ਤਾਂ ਲੋਕ ਇਸ ਦੇ ਬਾਰੇ ਕੀ ਕਹਿਣਗੇ। ਗੁਰਸ਼ਰਨ, ਅਕਸਰ ਹੀ ਆਪਾਂ ਇਹ ਗੱਲ ਸੁਣਦੇ ਹਾਂ ਜਾਂ ਫਿਰ ਅਕਸਰ ਹੀ ਆਪਾਂ ਆਪਣੇ ਘਰ ਦੇ ਵਿੱਚ ਜਾਂ ਫਿਰ ਹੋਰ ਲੋਕਾਂ ਨੂੰ ਆਪਣੇ ਜੋ ਆਪਣੇ ਨਾਲ ਸੰਬੰਧਿਤ ਨੇ, ਚਾਹੇ ਉਹ ਕੋਈ ਵੀ ਰਿਸ਼ਤੇ ਦੇ ਵਿੱਚ ਹੋਵੇ, ਹਨਾ, ਤੇ ਆਪਾਂ ਕੋਈ ਵੀ ਗੱਲ ਕਹਿਣੀ ਹੈ ਜਾਂ ਫਿਰ ਉਹ ਜਿਹੜੀ ਨਵੀਂ ਕੁਛ ਕਰਨ ਦੀ ਕੋਸ਼ਿਸ਼ ਕਰੇਗਾ ਜਾਂ ਫਿਰ ਕਰੇਗੀ, ਤਾਂ ਇਹ ਸੋਚਦੇ ਆ ਕਿ ਯਾਰ ਜੇ ਮੈਂ ਹੁਣ ਆਹ ਕੁਛ ਕਰਿਆ ਤਾਂ ਇਸ ਦੇ ਬਾਰੇ ਲੋਕ ਕੀ ਕਹਿਣਗੇ, ਹਨਾ। ਸਭ ਤੋਂ ਵੱਡਾ ਡਰ ਤੇ ਸਵਾਲ ਇਹੀ ਹੈ ਕਿ ਲੋਕ ਕੀ ਕਹਿਣਗੇ।
ਜੀ ਬਿਲਕੁਲ, ਇਹ ਡਰ ਤਾਂ ਸਦੀਆਂ ਤੋਂ ਖਾਂਦਾ ਆ ਰਿਹਾ।
ਹੂੰ
ਆਪਾਂ ਕੁਛ ਨਾ ਵੀ ਕਰ ਰਹੇ ਹੋਈਏ, ਸਾਨੂੰ ਫਿਰ ਵੀ ਲੱਗ ਰਿਹਾ ਹੁੰਦਾ ਕਿ ਸਾਡੇ ਬਾਰੇ ਲੋਕ ਕੋਈ ਗੱਲ ਕਰ ਰਹੇ ਨੇ।
ਹੂੰ
ਕਈ ਵਾਰੀ ਕਰ ਰਹੇ ਹੁੰਦੇ ਨੇ, ਹੁਣ ਤਾਂ ਸਾਨੂੰ ਲੱਗਣਾ ਹੀ ਹੈ ਕਿ ਇਹਨੇ ਸਾਨੂੰ ਐਵੇਂ ਕਿਉਂ ਕਹਿਤਾ।
ਹੂੰ
ਇਹ ਤਾਂ ਇੱਕ ਇਹੋ ਜਿਹੀ ਬਿਮਾਰੀ ਹੈ ਜਿਹਦਾ ਕੋਈ ਇਲਾਜ ਨਹੀਂ ਲੱਭ ਸਕਿਆ।
ਹੂੰ
ਜਿਵੇਂ ਕਹਿੰਦੇ ਨੇ ਨਾ, ਸ਼ੱਕ ਤੇ ਵਹਿਮ ਦਾ ਕੋਈ ਇਲਾਜ ਨਹੀਂ, ਉਵੇਂ ਇਹ ਵਹਿਮ ਹੈ ਇੱਕ ਤਰ੍ਹਾਂ ਤਰੀਕੇ ਦੇ ਨਾਲ ਕਿ ਸਾਨੂੰ ਫਲਾਣੇ ਬੰਦੇ ਨੇ ਐਵੇਂ ਕਿਹਾ ਸੀ, ਉਹ ਮੇਰੇ ਬਾਰੇ ਐਵੇਂ ਸੋਚਦਾ ਹੋਊਗਾ, ਉਹਨੇ ਚਾਰ ਬੰਦਿਆਂ ਨੂੰ ਐਵੇਂ ਦੱਸਿਆ ਹੋਊਗਾ, ਉਹਨੇ ਫਲਾਣੇ ਕੋਲ ਬੈਠਾ ਸੀ ਤੇ ਮੇਰੇ ਵੱਲ ਦੇਖ ਰਿਹਾ ਸੀ, ਉਹਨੇ ਮੇਰੇ ਬਾਰੇ ਗੱਲ ਕੀਤੀ ਹੋਊਗੀ।
ਹੂੰ ਜੀ। ਹੂੰ ਹਾਂ, ਹੋ ਸਕਦਾ ਨਾ ਵੀ ਕੀਤੀ ਹੋਵੇ।
ਅਕਸਰ ਬਿਲਕੁਲ, ਚਾਹੇ ਨਾ ਵੀ ਕੀਤੀ ਹੋਵੇ, ਵੈਸੇ ਅਗਲੇ ਦਾ ਧਿਆਨ ਚਲਾ ਗਿਆ ਗੱਲ ਕਰਦੇ ਕਰਦੇ ਕਿਤੇ, ਪਰ ਆਪਾਂ ਨਹੀਂ ਯਕੀਨ ਕਰਦੇ।
ਹੂੰ ਹੂੰ
ਸਾਨੂੰ ਇਹੀ ਫਿਕਰ ਰਹਿੰਦੀ ਹੈ ਵੀ ਉਹ ਮੇਰੇ ਬਾਰੇ ਕੀ ਕਹਿ ਰਹੇ ਨੇ, ਬਿਨਾਂ ਇਹ ਦੇਖੇ, ਬਿਨਾਂ ਇਹ ਸੋਚੇ ਸਮਝੇ ਕਿ ਅਸੀਂ ਆਪਣੇ ਬਾਰੇ ਕੀ ਸੋਚ ਰਹੇ ਹਾਂ ਜਾਂ ਅਸੀਂ ਦੂਜਿਆਂ ਬਾਰੇ ਕੀ ਸੋਚ ਰਹੇ ਹਾਂ।
ਹੂੰ ਹੂੰ
ਅਸੀਂ ਕਿੰਨਾ ਕੁ ਚੰਗਾ ਸੋਚ ਲੈਂਦੇ ਹਾਂ ਕਿਸੇ ਦੇ ਬਾਰੇ, ਪਰ ਅਸੀਂ ਦੂਸਰੇ ਤੋਂ ਇਹ ਉਮੀਦ ਕਰਦੇ ਹਾਂ ਵੀ ਕੋਈ ਸਾਡੇ ਬਾਰੇ ਮਾੜਾ ਨਾ ਸੋਚੇ।
ਹੂੰ ਜੀ।
ਔਰ ਜੇ ਕਿਤੇ ਗਲਤੀ ਦੇ ਨਾਲ ਕਿਸੇ ਨੇ ਕੁਝ ਆਪਾਂ ਨੂੰ ਇਹ ਜਿਹਾ ਕਹਿਣ ਸੁਣਨ ਨੂੰ ਮਿਲ ਜੇ ਵੀ ਤੀਜੇ ਬੰਦੇ ਨੇ ਤੇਰੇ ਬਾਰੇ ਇਹ ਗੱਲ ਕਹੀ ਹੈ, ਉਹ ਮੰਨ ਲਓ ਕਿ ਤੁਹਾਡੀ ਟੈਨਸ਼ਨ ਦੀ ਸ਼ੁਰੂਆਤ ਹੋ ਗਈ।
ਹੂੰ ਜੀ।
ਉਸ ਗੱਲ ਨੂੰ ਆਪਾਂ 10 ਵਾਰੀ ਦੁਹਰਾਵਾਂਗੇ, 10 ਵਾਰੀ ਆਪਣੇ ਆਪ ਨੂੰ ਕਹਾਂਗੇ ਕਿ ਛੱਡ ਪਰਾਂ।
ਹੂੰ
ਪਰ ਜਦੋਂ ਤੁਸੀਂ ਛੱਡ ਪਰਾਂ ਕਹਿ ਰਹੇ ਹੋ ਨਾ 10 ਵਾਰੀ ਸੋਚ ਕੇ, ਫਿਰ ਤੁਸੀਂ ਉਹਨੂੰ ਛੱਡਿਆ ਨਹੀਂ ਹੈ, ਤੁਸੀਂ ਉਹਨੂੰ ਆਪਣੇ ਅੰਦਰ ਲੈ ਕੇ ਚਲੇ ਗਏ ਹੋ ਉਸ ਗੱਲ ਨੂੰ, ਤੇ ਉਸ ਤੋਂ ਬਾਅਦ ਤੁਸੀਂ ਛੱਡ ਪਰਾਂ ਸਿਰਫ ਉੱਪਰੋਂ ਉੱਪਰੋਂ ਕਹਿ ਰਹੇ ਹੋ, ਪਰ ਤੁਹਾਡੇ ਦਿਮਾਗ ਦੇ ਵਿੱਚ ਉਹੀ ਚੀਜ਼ ਚੱਲ ਰਹੀ ਹੈ।
ਹੂੰ ਹੂੰ ਹੂੰ
ਪਰ ਇਹ ਚੀਜ਼ਾਂ ਪ੍ਰਦੀਪ ਘਾਤਕ ਹੁੰਦੀਆਂ ਵੀ ਨੇ ਕਦੇ-ਕਦੇ, ਕਿਉਂਕਿ ਮੰਨ ਲਓ ਕਿ ਤੁਸੀਂ ਕੋਈ ਕੰਮ ਕਰ ਰਹੇ ਹੋ, ਤੁਸੀਂ ਆਪਣਾ ਘਰ ਬੈਠ ਕੇ ਕੰਮ ਕਰ ਰਹੇ ਹੋ, ਤਾਂ ਉਹ ਲੋਕੀ ਕਹਿਣਗੇ ਕਿ ਇਹ ਘਰ ਜੋਗੀ ਹੀ ਹੈ, ਇਹਨੂੰ ਬਾਹਰ ਨਿਕਲਣ ਦਾ ਨਹੀਂ ਪਤਾ ਹੋਣਾ, ਇਹਨੂੰ ਬਾਹਰ ਕੋਈ ਕੰਮ ਨਹੀਂ ਮਿਲਦਾ ਹੋਣਾ, ਇਹਨੂੰ ਕੋਈ ਪੁੱਛਦਾ ਨਹੀਂ ਹੋਣਾ, ਇਹਦੀ ਕਿਤੇ ਜਾਣ ਪਛਾਣ ਨਹੀਂ ਹੋਣੀ, ਇਹਨੂੰ ਕੋਈ ਨੌਕਰੀ ਤੇ ਨਹੀਂ ਰੱਖਦਾ ਹੋਣਾ।
ਹੂੰ ਹੂੰ ਜੀ। ਹੂੰ ਜੀ। ਹੂੰ ਹੂੰ ਜੀ। ਸਮਝਦੇ ਹੀ ਨਹੀਂ ਹੈਗੇ ਕਿ ਜਿਹੜਾ ਬੰਦਾ ਘਰੇ ਕੰਮ ਕਰ ਰਿਹਾ, ਉਹ ਕੰਮ ਕਿਉਂ ਕਰ ਰਿਹਾ।
ਬਿਲਕੁਲ ਬਿਲਕੁਲ, ਫਿਰ ਤੁਹਾਨੂੰ ਇਹ ਕਹਿਣ ਲੱਗ ਜਾਣਗੇ।
ਹੂੰ
ਮੰਨ ਲਓ ਕਿ ਤੁਸੀਂ ਆਪਣੇ ਬਲਬੂਤੇ ਤੇ ਜਾ ਕੇ ਨੌਕਰੀ ਸ਼ੁਰੂ ਕਰਤੀ, ਫਿਰ ਉਹੀ ਬੰਦੇ ਤੁਹਾਨੂੰ ਕਹਿਣਗੇ ਇਹ ਤਾਂ ਰੋਜ਼ ਬਾਹਰ ਜਾਂਦੀ ਹੈ, ਇਹ ਤਾਂ ਬਾਹਰ ਕੰਮ ਕਰਨ ਲੱਗ ਗਈ, ਇਹ ਤਾਂ ਸੰਡੇ ਨੂੰ ਵੀ ਜਾ ਰਹੀ ਹੈ, ਇਹ ਤਾਂ ਐਤਵਾਰ ਨੂੰ ਵੀ ਜਾ ਰਹੀ ਹੈ, ਇਹ ਜਾਂਦੀ ਕਿੱਥੇ ਹੈ, ਇਹ ਕਿਉਂ ਜਾਂਦੀ ਹੈ, ਇਹਨੂੰ ਕੰਮ ਕਿਹਨੇ ਦੇ ਦਿੱਤਾ, ਇਹਨੂੰ ਕਿੰਨੇ।
ਹੂੰ ਹੂੰ ਇਹ ਤਾਂ ਸੰਡੇ ਵੀ ਜਾਂਦੀ ਹੈ। ਹੂੰ ਹੂੰ ਇਹਨੂੰ ਕਿੰਨੇ ਕੁ ਪੈਸੇ ਮਿਲਦੇ ਆ?
ਬਿਲਕੁਲ, ਮਤਲਬ ਤੁਹਾਨੂੰ ਦੋਨਾਂ ਪਾਸਿਆਂ ਤੋਂ ਪਰੇਸ਼ਾਨ ਕੀਤਾ ਜਾਊਗਾ ਇੱਕੋ ਗੱਲ ਨੂੰ ਲੈ ਕੇ।
ਹੂੰ
ਲੋਕ ਤੁਹਾਡੇ ਬਾਰੇ ਗੱਲਾਂ ਯਕੀਨਨ ਕਰਨਗੇ, ਪਰ ਜਿਨ੍ਹਾਂ ਨੇ ਤਾਂ ਇਹ ਹੈ ਕਿ ਤੁਹਾਨੂੰ ਸਹੀ ਗਲਤ ਦੱਸਣਾ, ਉਹ ਤਾਂ ਆਪਾਂ ਸਮਝ ਸਕਦੇ ਹਾਂ ਵੀ ਸਾਨੂੰ ਕੁਝ ਦੱਸਣ ਦੇ ਲਈ ਕਰ ਰਹੇ ਨੇ।
ਹੂੰ ਹੂੰ
ਪਰ ਜਦੋਂ ਕੁਝ ਇਹੋ ਜਿਹੇ ਲੋਕ ਜਿਹੜੇ ਦੋਨਾਂ ਪਾਸੇ ਨਾ ਟਿਕਣ ਦੇਣ, ਫਿਰ ਤਾਂ ਸਾਡੀ ਸਿਰਦਰਦੀ ਜਿਹੜੀ ਹੋਣੀ ਉਹ ਲਾਜ਼ਮੀ ਹੈ ਨਾ।
ਹੂੰ ਜੀ। ਮੈਂ ਤੁਹਾਨੂੰ ਦੱਸਦੀ ਹਾਂ, ਇੱਥੇ ਆਪਾਂ ਨੂੰ ਨੌਕਰੀ ਤੇ ਗੱਲ ਯਾਦ ਆਈ ਹੈ ਤੇ ਮੈਂ ਨਾ ਪਟਿਆਲੇ ਜਾਂਦੀ ਹੁੰਦੀ ਸੀਗੀ ਚੈਨਲ ਦੇ ਵਿੱਚ, ਤਾਂ ਉੱਥੇ ਜਦੋਂ ਮੈਂ ਕਾਫੀ ਮਤਲਬ 15-20 ਦਿਨਾਂ ਬਾਅਦ ਛੁੱਟੀ ਕੀਤੀ, ਮੈਂ ਕਿਹਾ ਚੱਲ ਅੱਜ ਮੈਂ ਨਾ ਦੋ ਛੁੱਟੀਆਂ ਲੈ ਲੈਂਦੀ ਹਾਂ ਵੀ ਫਾਇਦਾ ਵੀ ਹੋਵੇ, ਮੈਂ 20 ਦਿਨ ਰੈਗੂਲਰ ਗਈ ਹਾਂ ਨਾ ਆਫਿਸ।
ਹੂੰ ਹੂੰ
ਮੈਂ ਦੋ ਛੁੱਟੀਆਂ ਕੀਤੀਆਂ ਤਾਂ ਇੱਕ ਛੁੱਟੀ ਮੈਂ ਆਂਢ ਗੁਆਂਢ ਦੇ ਵਿੱਚ ਘੁੰਮੀ ਹਨਾ, ਤੇ ਹੁੰਦਾ ਹੀ ਆ ਵੀ ਚੱਲ ਆਣਾ ਜਾਣਾ ਹਨਾ, ਵੀ ਰੋਡ ਤੇ ਨਿਕਲ ਗਏ।
ਹਾਂ, ਬਿਲਕੁਲ, ਆਓ ਥੋੜਾ ਮਾਈਂਡ ਫਰੈਸ਼ ਹੋ ਜਾਏਗਾ, ਆਊਟਿੰਗ ਹੋ ਜਾਏਗੀ।
ਹਾਂ, ਤੇ ਮੈਂ ਨਾ ਐਵੇਂ ਹੀ ਸਰਦੀ ਦੇ ਦਿਨਾਂ ਦੇ ਵਿੱਚ, ਇਹੋ ਜਿਹੇ ਦਿਨ ਸੀਗੇ, ਤੇ ਸਰਦੀ ਦੇ ਵਿੱਚ ਕੋਈ ਬਾਹਰ ਐਵੇਂ ਆਪਣੀ ਬੱਚੀ ਨੂੰ ਬਿਠਾਇਆ ਬੈਠੇ ਸੀਗਾ, ਤੇ ਮਤਲਬ ਸਿਰ ਬਾਹਰ ਹੀ ਸੀਗਾ ਉਹਦਾ, ਮਤਲਬ ਨਵਾ ਧਵਾ ਕੇ ਬਿਠਾਈ ਬਿਠਾਈ ਹੋਈ ਸੀਗੀ ਉਹਨੇ, ਤੇ ਉਹਦੀ ਕੋਲ ਹੀ ਸੱਸ ਬੈਠੀ ਸੀ।
ਹੂੰ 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 ਹੂੰ
ਮੈਂ ਜਾਂਦੇ ਜਾਂਦੇ ਉਹਨੂੰ ਛੇੜਤਾ ਹਨਾ, ਤੇ ਮਤਲਬ ਗੱਲ ਕਰਨ ਲੱਗ ਗਈ, ਮਤਲਬ ਹਸਾਉਣ ਲੱਗ ਗਈ ਛੋਟੀ ਜਿਹੀ ਕੁੜੀ ਨੂੰ। ਉਹ ਰੋ ਰਹੀ ਸੀਗੀ ਵੀ ਮੈਂ ਜਦ ਬੱਚੇ ਤਿਆਰ ਹੁੰਦੇ ਆ ਜਿਹੜੇ ਰੋਂਦੇ ਹੀ ਹੁੰਦੇ।
ਅੱਛਾ ਅੱਛਾ, ਹਾਂ, ਅਕਸਰ ਹੁੰਦੇ ਨੇ।
ਹਾਂ, ਤੇ ਫਿਰ ਨਾ ਉਹਦੀ ਸੱਸ ਮੈਨੂੰ ਕਹਿੰਦੀ ਕਿ ਅੱਜ ਗਈ ਨਹੀਂ ਹੈਗੀ ਆਫਿਸ, ਕੱਲ ਵੀ ਤੂੰ ਇੱਥੇ ਹੀ ਫਿਰਦੀ ਸੀ, ਛੱਡ ਤਾਂ ਨਹੀਂ ਦਿੱਤਾ?
ਹੂੰ
ਮੈਂ ਕਿਹਾ ਆਂਟੀ, ਜਦੋਂ ਹੁਣ ਦੋ ਛੁੱਟੀਆਂ ਮਾਰਨੀਆਂ ਤਾਂ ਆਫਿਸ ਛੱਡ ਦਿੰਦੇ ਹੁੰਦੇ ਆ। ਮੈਂ ਕਿਹਾ ਇਸ ਗੱਲ ਦਾ ਮਤਲਬ ਕੀ ਹੈ?
ਹਾਂ,
ਵੀ ਇੱਕ ਤਾਂ ਐ ਕਿ ਜੇ ਬੰਦਾ ਹੁਣ ਬਾਹਰ ਨਿਕਲਿਆ ਤਾਂ ਅਗਲਾ ਕਹਿੰਦਾ ਕਿ ਨਿਕਲਿਆ ਹੀ ਕਿਉਂ ਆ, ਹੋ ਸਕਦਾ ਇਹਨੇ ਕੰਮ ਹੀ ਛੱਡਤਾ ਹੋਵੇ ਤਾਂ ਹੀ 2 ਦਿਨ ਇੱਥੇ ਘੁੰਮ ਰਹੀ ਹੈ।
ਹੂੰ
ਜੇ ਹੁਣ ਨਾ ਨਿਕਲੋ ਬਾਹਰ, ਫਿਰ ਕਹਿੰਦੇ ਕਿ ਲੈ ਛੁੱਟੀ ਹੋਈ ਆ, ਮਾੜਾ ਜਿਹਾ ਬਾਹਰ ਬੂਰ ਵੀ ਘੁੰਮ ਲੈਣਾ ਸੀ।
ਹੂੰ। ਹਮੇਸ਼ਾ ਹੀ ਇੱਕ ਇੱਕ ਜਿਹੜੀ ਗੱਲ ਹੈ ਉਹਨੂੰ ਦੋ ਪਾਸਿਆਂ ਦੇ ਨਾਲ ਹੀ ਲੋਕ ਦੇਖਦੇ ਨੇ, ਪਰ ਦੂਸਰੇ ਬੰਦੇ ਨੂੰ ਜੀਣ ਨਹੀਂ ਦੇਣਾ ਚਾਹੁੰਦੇ ਹੁੰਦੇ।
ਹੂੰ। ਜੀ।
ਮੈਂ ਬਹੁਤ ਘੱਟ ਇਹੋ ਜਿਹੇ ਲੋਕ ਦੇਖੇ ਨੇ ਜਿਹੜੇ ਦੂਸਰਿਆਂ ਨੂੰ ਖੁਸ਼ੀ ਵਾਲੇ ਪਾਸੇ ਤੋਂ ਦੇਖ ਰਹੇ ਹੋਣ।
ਹੂੰ।
ਕੋਈ ਇਹ ਕਹੇ ਬੜੇ ਹੀ ਚਾਵਾਂ ਦੇ ਨਾਲ ਕਿ ਹਾਂ, ਇਸ ਬੰਦੇ ਨੇ ਨੌਕਰੀ ਮਿਲ ਗਈ ਹੈ ਤੇ ਇਹ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਿਆ, ਬਹੁਤ ਚੰਗੀ ਗੱਲ ਹੈ।
ਹੂੰ।
ਛੁੱਟੀ ਤੇ ਆਵੇ ਤਾਂ ਕਹੇ ਕਿ ਤੁਹਾਡਾ ਬਹੁਤ ਸਵਾਗਤ ਹੈ, ਅੱਜ ਤੁਸੀਂ ਮਸਾਂ ਹੀ ਛੁੱਟੀ ਲੈ ਕੇ ਆਏ ਹੋ ਤੇ ਤੁਹਾਨੂੰ ਆਪਣੀ ਜ਼ਿੰਦਗੀ ਦੇ ਲਈ ਹੋਰ ਕੁਝ ਸੋਚਣਾ ਚਾਹੀਦਾ।
ਹੂੰ। ਹੂੰ।
ਸਕਾਰਾਤਮਕ ਗੱਲਾਂ ਕਰਨ ਵਾਲੇ ਲੋਕ ਬਹੁਤ ਘੱਟ ਨੇ ਆਲੇ ਦੁਆਲੇ।
ਹੂੰ। ਜੀ।
ਪਤਾ ਨਹੀਂ ਹੁਣ ਇਹ ਨੈਗੇਟਿਵਿਟੀ ਸਾਡੇ ਅੰਦਰ ਹੀ ਪਹਿਲਾਂ ਤੋਂ ਹੀ ਹੈ ਜਾਂ ਫਿਰ ਸਾਡੇ ਖੁਦ ਦੇ ਨਾਲ ਇਹੋ ਜਿਹੀਆਂ ਕੁਝ ਘਟਨਾਵਾਂ ਹੋਈਆਂ ਹੋਈਆਂ ਨੇ ਕਿ ਅਸੀਂ ਪੋਜ਼ਿਟਿਵਿਟੀ ਵੱਲ ਜਾ ਹੀ ਨਹੀਂ ਪਾ ਰਹੇ।
ਹੂੰ। ਹੂੰ।
ਜਿਹੜੇ ਲੋਕ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ, ਪਤਾ ਨਹੀਂ ਉਹਨਾਂ ਦੇ ਅੰਦਰ ਕਿੰਨਾ ਦੁੱਖ ਦਰਦ ਜਾਂ ਫਿਰ ਇਹੋ ਜਿਹੀਆਂ ਤਕਲੀਫਾਂ ਹੋਣੀਆਂ ਨੇ, ਜਾਂ ਫਿਰ ਉਹਨਾਂ ਨੂੰ ਕਿੰਨੇ ਹੀ ਲੋਕਾਂ ਨੇ ਇੰਨਾ ਮਾੜਾ ਕਿਹਾ ਹੋਣਾ ਕਿ ਅੱਜ ਉਹ ਇੰਨੇ ਮਾੜੇ ਹੋਏ ਬੈਠੇ ਨੇ।
ਜੀ। ਹੂੰ।
ਤਾਂ ਇਹਨਾਂ ਲੋਕਾਂ ਦੀ ਸੋਚ ਨੂੰ ਉੱਥੇ ਮੈਨੂੰ ਲੱਗਦਾ ਛੱਡ ਦੇਣਾ ਚਾਹੀਦਾ।
ਹੂੰ।
ਆਪਾਂ ਬਦਲ ਨਹੀਂ ਸਕਦੇ, ਆਪਾਂ ਇਹੀ ਸੋਚ ਸਕਦੇ ਹਾਂ ਕਿ ਚਲੋ ਇਹ ਦੁਖੀ ਹੋਣੇ ਨੇ, ਹੈ ਨਾ।
ਜੀ। ਹੂੰ।
ਇਹੀ ਸੋਚ ਸਕਦੇ ਹਾਂ ਕਿ ਇਹਨਾਂ ਦੇ ਨਾਲ ਵੀ ਇਹੀ ਕੁਝ ਹੋਇਆ ਹੋਣਾ, ਤਾਂ ਇਹ ਸਾਨੂੰ ਜੋ ਇਹਨਾਂ ਦੇ ਕੋਲ ਹੈ, ਜੋ ਇਹਨਾਂ ਦੇ ਗਿੱਜੇ ਦੇ ਵਿੱਚ ਆ, ਉਹੀ ਇਹ ਕੱਢ ਕੱਢ ਕੇ ਵੰਡ ਰਹੇ ਨੇ।
ਹੂੰ।
ਹੁਣ ਅਸੀਂ ਉਹਨਾਂ ਤੋਂ ਉਹ ਲੈਣਾ ਕਿ ਨਹੀਂ, ਇਹ ਸਾਡੇ ਉੱਪਰ।
ਜੀ। ਹੂੰ। ਐਵੇਂ ਜੇ ਹੁਣ ਆਪਾਂ ਲੋਕਾਂ ਦੀ ਗੱਲ ਕਰ ਰਹੇ ਹਾਂ ਨਾ, ਤੇ ਵੀ ਲੋਕ ਕੀ ਕਹਿਣਗੇ, ਲੋਕ ਤਾਂ ਐਵੇਂ ਵੀ ਕਹਿੰਦੇ ਆ, ਜੇ ਕੋਈ ਆਪਣੇ ਬੱਚੇ ਨੂੰ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾ ਰਿਹਾ ਤਾਂ ਕਹਿਣਗੇ ਲੈ ਇਹ ਤਾਂ ਅਮੀਰੀ ਦਾ ਦਿਖਾਵਾ ਕਰਦਾ, ਤੁਸੀਂ ਕਿਹੜਾ ਆਪਣੇ ਜਿਹੜੀ ਆ ਪਾਇਲਟ ਬਣ ਜਾਣਾ ਹਨਾ, ਮਤਲਬ ਐਵੇਂ ਦੀਆਂ ਗੱਲਾਂ ਆਉਂਦੀਆਂ ਕਿ ਆਪਣੇ
ਹੂੰ। ਨਾਲੇ ਆਪਣੀ ਉਦਾਹਰਨਾਂ ਦੇਣਗੇ ਕਿ ਅਸੀਂ ਕਿਹੜਾ ਪ੍ਰਾਈਵੇਟ ਸਕੂਲਾਂ 'ਚ ਪੜ੍ਹੇ ਸੀ, ਅਸੀਂ ਵੀ ਸਰਕਾਰੀ ਦੇ ਵਿੱਚ ਹੀ ਪੜ੍ਹੇ ਸੀ।
ਹਾਂ। ਹੂੰ। ਜੇ ਕੋਈ ਸਰਕਾਰੀ 'ਚ ਪੜ੍ਹ ਰਿਹਾ ਜਾਂ ਫਿਰ ਆਪਣੇ ਜਵਾਕਾਂ ਨੂੰ ਪੜ੍ਹਾ ਰਿਹਾ ਤਾਂ ਉਹਨੂੰ ਕਹਿਣਗੇ ਕਿ ਲੈ ਇਹਦੇ ਬੱਚੇ ਤਾਂ ਨਿਕੰਮੇ ਹੀ ਰਹਿ ਜਾਣਗੇ,
ਹਾਂ, ਇੰਨਾ ਪੈਸਾ ਇਹਨਾਂ ਨੇ ਸਾਂਭ ਕੇ ਪਤਾ ਨਹੀਂ ਕੀ ਕਰਨਾ, ਇਹ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪਾਏ ਬੈਠੇ ਨੇ।
ਕਿੱਥੇ ਲੈ ਕੇ ਜਾਣਾ ਹੈ। ਹਾਂ।
ਅਕਸਰ ਹੀ ਇਹ ਹੁੰਦਾ, ਇਹ ਦੋਗਲੀਆਂ ਗੱਲਾਂ ਕਹਿ ਲਓ ਜਾਂ ਫਿਰ ਦੋਵੇਂ ਪਾਸੇ ਦੀਆਂ ਗੱਲਾਂ ਲੈ ਕੇ ਚੱਲਦੇ ਨੇ ਲੋਕੀ।
ਹੂੰ।
ਜਦੋਂ ਵੀ ਤੁਸੀਂ ਕਿਸੇ ਇਕੱਠ ਦੇ ਵਿੱਚ ਜਾਵੋ ਤਾਂ ਇਸੇ ਕਰਕੇ ਨਾ ਆਪਣੀ ਜਿਹੜੀ ਸੰਗਤ ਆ ਬਹੁਤ ਧਿਆਨ ਨਾਲ ਚੁਣਨੀ ਚਾਹੀਦੀ ਹੈ।
ਹੂੰ
ਵਿਆਹ ਸ਼ਾਦੀ ਵਰਗੇ ਸਮਾਗਮ ਹੋਵੇ ਜਿੱਥੇ ਲੋਕਾਂ ਦੇ ਕੋਲ ਗੱਲਾਂ ਕਰਨ ਦਾ ਥੋੜ੍ਹਾ ਵਾਧੂ ਟਾਈਮ ਹੁੰਦਾ, ਕਿਉਂਕਿ ਕਾਫੀ ਟਾਈਮ ਬਾਅਦ ਮਿਲਿਆ ਹੁੰਦਾ ਅਗਲਾ ਤੇ ਫ੍ਰੀ ਹੁੰਦਾ ਉਸ ਮੌਕੇ ਦੇ ਵਿੱਚ, ਤੇ ਵਿਆਹ ਵੀ ਕਰੀਬ 4-5 ਘੰਟੇ ਦਾ ਚੱਲਣਾ ਹੀ ਹੁੰਦਾ।
ਹੂੰ ਜੀ। ਹੂੰ ਹੂੰ
ਤਾਂ ਉਸ 5 ਘੰਟੇ ਦੇ ਵਿੱਚ ਤੁਸੀਂ ਕਿਹਦੀ ਸੰਗਤੀ ਮਾਣ ਰਹੇ ਹੋ, ਕੀ ਤੁਸੀਂ ਗੱਲ ਕਰ ਰਹੇ ਹੋ, ਇਹ ਬਹੁਤ ਜ਼ਰੂਰੀ ਹੈ।
ਹੂੰ ਹੂੰ ਜੀ।
ਤੁਸੀਂ ਉਸ ਸਮੇਂ ਨੂੰ ਤੁਸੀਂ ਕਿਵੇਂ ਹੰਢਾਉਂਦੇ ਹੋ, ਉਹਦੇ ਵਿੱਚੋਂ ਤੁਸੀਂ ਲੈ ਕੇ ਕੀ ਜਾ ਰਹੇ ਹੋ।
ਹੂੰ
ਤੁਸੀਂ ਸਿਰਫ ਖੁਸ਼ੀਆਂ ਅਤੇ ਪੋਜ਼ੀਟਿਵਿਟੀ ਲੈ ਕੇ ਜਾ ਰਹੇ ਹੋ ਜਾਂ ਫਿਰ 10 ਬੰਦੇ ਦੀਆਂ ਚੁਗਲੀਆਂ ਕਰਕੇ 10 ਘਰਾਂ ਦੀਆਂ ਗੱਲਾਂ ਬਾਤਾਂ ਆਪਣੇ ਅੰਦਰ ਲੈ ਕੇ ਫਿਰ ਤੁਸੀਂ ਘਰ ਜਾ ਕੇ ਉਹਨਾਂ ਨੂੰ ਖੋਲੋਗੇ ਆਪਣੇ ਪਿਟਾਰੇ ਨੂੰ ਕਿ ਮੈਨੂੰ ਇਹ ਕੁਛ ਕਿਹਾ, ਬਿਲਕੁਲ, ਕਿ ਮੈਨੂੰ ਵਿਆਹ ਦੇ ਵਿੱਚ ਇਹ ਕਹਿਤਾ ਸੀ, ਮੈਨੂੰ ਮਤਲਬ ਬਹੁਤ ਕੁਛ ਹੁੰਦਾ, ਪਰ ਇਹ ਆਪਣੇ ਉੱਪਰ ਹੀ ਹੈ ਕਿ ਸਾਨੂੰ ਖੁਦ ਨੂੰ ਸੰਭਾਲ ਕੇ ਚੱਲਣਾ ਪਊਗਾ।
ਹੂੰ ਹੂੰ ਹਾਂ, ਜਾਂ ਫਿਰ ਉਹ ਤਾਨੇ ਮਿਹਣੇ ਹਨਾ, ਕਈ ਵਾਰ ਕੋਈ ਕੁਛ ਨਾ ਕਹਿ ਦਿੰਦਾ। ਹੂੰ ਹੂੰ
ਲੋਕਾਂ ਦਾ ਤਾਂ ਕੰਮ ਹੈ ਕਹਿਣਾ।
ਹੂੰ ਜੀ।
ਇਹ ਵੀ ਲਾਈਨ ਜੇ ਬਣੀ ਹੋਈ ਹੈ, ਜੇ ਇਹ ਲਾਈਨ ਬਣੀ ਹੋਈ ਹੈ ਨਾ ਕਿ ਤੁਹਾਨੂੰ ਦੋਹਾਂ ਪਾਸੇ ਜੀਣ ਨਹੀਂ ਦਿੰਦੇ, ਤਾਂ ਇਹ ਵੀ ਲਾਈਨ ਹੈਗੀ ਹੈ ਜਿਹਦੇ ਵਿੱਚ ਇਹ ਕਿਹਾ ਜਾਂਦਾ ਵੀ ਲੋਕਾਂ ਦਾ ਤਾਂ ਕੰਮ ਹੀ ਕਹਿਣਾ, ਕੁਝ ਤੋਂ LokKiKahenge, ਲੋਗੋਂ ਦਾ ਕੰਮ ਹੈ ਕਹਿਣਾ।
ਹੂੰ ਹੂੰ ਕੰਮ ਹੈ।
ਆਪਾਂ ਨੂੰ ਫਿਰ ਇਹ ਤੋਂ ਬਚਣਾ ਪਊਗਾ।
ਹਾਂ, ਸਹੀ ਹੈ। ਇੱਕ ਨਾ ਸਾਡੇ ਮਤਲਬ ਪਛਾਣ ਦੇ ਵਿੱਚ ਸੀਗੇ, ਤੇ ਉਹ ਜਦੋਂ ਘਰੇ ਆਏ ਤਾਂ ਉਹਨੇ ਕਿਹਾ ਕਿ ਮੈਂ ਕੋਈ ਨਵਾਂ ਕੰਮ ਸ਼ੁਰੂ ਕਰਨਾ ਹੈ ਹਨਾ, ਤੇ ਵੀ ਮੈਂ ਹੁਣ ਜਾ ਕੇ ਨਾ ਆਪਣਾ ਉਹ ਬਣਾਊਂਗਾ, ਵੀ ਮੇਰੇ ਘਰੇ ਮਤਲਬ ਇੱਕ ਰੂਮ ਖਾਲੀ ਹੈ, ਤੇ ਸ਼ਹਿਰ ਦੇ ਵਿੱਚ ਸੀਗੇ, ਕਿ ਮੇਰੇ ਘਰੇ ਰੂਮ ਖਾਲੀ ਹੈ ਤੇ ਮੈਂ ਨਾ ਉਹਦੇ ਵਿੱਚ ਆਪਦਾ ਫਾਸਟ ਫੂਡ ਦਾ ਇੱਦਾਂ ਕੰਮ ਸ਼ੁਰੂ ਕਰਨਾ।
ਹੂੰ
ਮਤਲਬ ਉਹਨੇ ਇੰਨੀ ਪੋਜ਼ੀਟਿਵਿਟੀ ਦੇ ਨਾਲ ਗੱਲ ਕੀਤੀ ਤਾਂ ਮੈਨੂੰ ਲੱਗਿਆ ਕਿ ਮੈਂ ਕਿਹਾ ਵਾਕਈ ਸ਼ੁਰੂ ਕਰੂਗਾ ਨਾ, ਤੇ ਮੈਂ ਵੀ ਉਹਨੂੰ ਥੋੜ੍ਹੀ ਜਿਹੀ ਹਿੰਮਤ ਦੇ ਤੀ। ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਵਧੀਆ ਹੈ ਨਾ, ਕੰਮ ਸੈੱਟ ਹੋ ਜਾਊਗਾ, ਵੀ ਤੇਰੀ ਹਿੰਮਤ ਮੈਂ ਕਿਹਾ ਤੂੰ ਕੀਤੀ ਆ ਨਾ ਇਹ, ਮੈਂ ਕਿਹਾ ਐਵੇਂ ਹੀ ਰਹੇ, ਮੈਂ ਕਿਹਾ ਐਂ ਨਾ ਕਹਿ ਦੀ ਕੱਲ੍ਹ ਨੂੰ ਆ ਕੇ ਵੀ ਲੈ ਦਾਦੀ ਨੇ ਤਾਂ ਫਲਾਣੇ ਰਿਸ਼ਤੇਦਾਰ ਨੂੰ ਪੁੱਛਿਆ ਸੀ, ਮੰਮੀ ਨੇ ਫਲਾਣੇ ਰਿਸ਼ਤੇਦਾਰ ਕੋਲ ਗੱਲ ਕਰਤੀ, ਉਹ ਗੱਲ ਉੱਥੇ ਹੀ ਰਹਿ ਗਈ ਹਨਾ।
ਹੂੰ ਹੂੰ ਬਿਲਕੁਲ।
ਤੇ ਵੀ ਆਪਾਂ ਉਨੀ ਐਨਰਜੀ ਦੇ ਨਾਲ ਕੰਮ ਨਹੀਂ ਕਰ ਪਾਉਂਦੇ।
ਹੂੰ
ਤੇ ਇੱਕ ਨਾ ਜਦੋਂ ਮੈਂ ਇਹ ਚੀਜ਼ ਉੱਥੋਂ ਐ ਮਹਿਸੂਸ ਕੀਤੀ ਕਿ ਜਿਵੇਂ ਉਹਨੇ ਬੇਸ਼ੱਕ ਕੰਮ ਸ਼ੁਰੂ ਨਹੀਂ ਕੀਤਾ ਸੀਗਾ, ਉੱਥੋਂ ਫਿਰ ਮੈਨੂੰ ਇਹ ਚੀਜ਼ ਮਹਿਸੂਸ ਹੋਈ ਕਿ ਵੀ ਆਪਾਂ ਹੋਰਾਂ ਦੇ ਕਰਕੇ, ਹੋਰ ਆਂਢ ਗੁਆਂਢ ਦੇ ਲੋਕਾਂ ਕਰਕੇ ਜਾਂ ਫਿਰ ਰਿਸ਼ਤੇਦਾਰਾਂ ਕਰਕੇ ਜਦੋਂ ਆਪਾਂ ਕਿਸੇ ਦੇ ਕੋਲ ਗੱਲ ਕਰ ਲੈਂਦੇ ਹਾਂ ਆਪਣੇ ਸੁਪਨਿਆਂ ਦੇ ਬਾਰੇ ਜਾਂ ਫਿਰ ਆਪਣੇ ਬੱਚਿਆਂ ਦੇ ਸੁਪਨਿਆਂ ਦੇ ਬਾਰੇ ਗੱਲ ਕਰ ਲੈਂਦੇ ਹਾਂ, ਤਾਂ ਉਹ ਗੱਲ ਕਿਤੇ ਨਾ ਕਿਤੇ ਜਿਹੜੀ ਆ ਉੱਥੇ ਹੀ ਦਬ ਜਾਂਦੀ ਹੈ, ਉੱਥੇ ਹੀ ਸੁਪਨੇ ਢਹਿ ਢੇਰੀ ਹੋ ਜਾਂਦੇ ਆ, ਕਿਉਂਕਿ ਉਹ ਬੰਦਾ ਕਈ ਵਾਰ ਸਾਨੂੰ ਉਵੇਂ ਸਲਾਹ ਹੀ ਨਹੀਂ ਦੇ ਪਾਉਂਦਾ, ਜਾਂ ਫਿਰ ਸਾਨੂੰ ਉਹ ਚੀਜ਼ ਨੂੰ ਕਹਿ ਦਿੰਦੇ ਆ ਕਿ ਵੀ ਛੱਡ, ਕੀ ਕਰਨਾ ਹੈ, ਬਾਅਦ 'ਚ ਜਦੋਂ ਕੱਲ੍ਹ ਨੂੰ ਰਿਸ਼ਤਾ ਹੋਏਗਾ ਅਗਲਾ ਕਹੇਗਾ ਲੈ ਉਹ ਤਾਂ ਫਾਸਟ ਫੂਡ ਦੀ ਰੇਹੜੀ ਲਾਉਂਦਾ, ਉਹ ਤਾਂ ਐਂ ਕਰਦਾ।
ਜੀ। ਹੂੰ ਹੂੰ ਹੂੰ
ਤੇ ਇਹ ਗੱਲ ਆ ਜਾਂਦੀ ਹੈ, ਕਹਿੰਦੇ ਵੀ ਫਿਰ ਉਹਨੇ ਆਪਣਾ ਕੰਮ ਤਾਂ ਸ਼ੁਰੂ ਨਹੀਂ ਕੀਤਾ ਸੀਗਾ।
ਓਹੋ,
ਪਰ ਸਾਡੇ ਜਿਹੜੇ ਰਿਸ਼ਤੇਦਾਰ ਹੁੰਦੇ ਜਾਂ ਸਾਡਾ ਆਲਾ ਦੁਆਲਾ, ਸਾਨੂੰ ਉਹ ਸਾਡੇ ਸੁਪਨੇ ਜਿਹੜੇ ਕਿਤੇ ਨਾ ਕਿਤੇ ਮਾਰਨ ਦੇ ਵਿੱਚ ਮੈਨੂੰ ਲੱਗਦਾ ਕਿ ਉਹ ਆਪਣਾ ਸਥਾਈ ਰੋਲ ਨਿਭਾਉਂਦੇ ਆ।
ਰੋਲ, ਬਿਲਕੁਲ। ਦੇਖੋ, ਬਹੁਤ ਵੱਡੀ ਗੱਲ ਹੈ ਤੇ ਬਹੁਤ ਤਰਾਸਦੀ ਦੀ ਗੱਲ ਹੈ। ਮੈਨੂੰ ਉਮੀਦ ਨਹੀਂ ਸੀ ਕਿ ਤੇਰੀ ਆਖਰੀ ਲਾਈਨ ਦੇ ਵਿੱਚ ਮੈਨੂੰ ਇਹ ਸੁਣਨ ਨੂੰ ਮਿਲਣਾ ਕਿ ਉਹਨੇ ਕੰਮ ਨਹੀਂ ਸ਼ੁਰੂ ਕੀਤਾ।
ਹੂੰ
ਜਿੰਨੀ ਪੋਜ਼ੀਟਿਵਿਟੀ ਦੇ ਨਾਲ ਅਸੀਂ ਕੁਝ ਕਰਨਾ ਚਾਹੁੰਦੇ ਹੁੰਦੇ ਹਾਂ, ਜਦੋਂ ਆਪਾਂ ਉਸੇ ਜੋਸ਼ ਦੇ ਨਾਲ ਕਰਨ ਲੱਗ ਜਾਈਏ ਨਾ, ਤਾਂ ਉਹ ਕੰਮ ਜ਼ਰੂਰ ਉਹਨੂੰ ਬੂਰ ਪੈਂਦਾ, ਉਹ ਜ਼ਰੂਰ ਕਿਤੇ ਨਾ ਕਿਤੇ ਜਾ ਕੇ ਉੱਪਰ ਚੜ੍ਹਦਾ।
ਹੂੰ ਬਿਲਕੁਲ।
ਪਰ ਜਦੋਂ ਆਪਾਂ ਕਿਸੇ ਨੂੰ ਇਹੋ ਜਿਹੀਆਂ ਗੱਲਾਂ ਦੱਸ ਦਿੰਦੇ ਹਾਂ, ਤੁਸੀਂ ਸਹੀ ਕਿਹਾ ਕਿ ਇਹੋ ਜਿਹੇ ਮਾਹੌਲ ਦੇ ਵਿੱਚ ਨਾ ਤੁਹਾਨੂੰ ਸਹੀ ਸੰਗਤ ਅਤੇ ਸਹੀ ਬੰਦਾ ਚੁਣਨਾ ਜ਼ਰੂਰੀ ਹੈ।
ਹੂੰ। ਹੂੰ।
ਤੁਸੀਂ ਜਿਹੜੀ ਗੱਲ ਹੈ ਉਹ ਦੱਸ ਕਿਹਨੂੰ ਰਹੇ ਹੋ। ਕੁਝ ਗੱਲਾਂ ਨਾ ਲੋਕੀ ਸੋਚੋ ਕਿਉਂ ਲੁਕੋ ਲੁਕੋ ਕੇ ਕਰਦੇ ਨੇ।
ਜੀ।
ਕੁਝ ਲੋਕ ਕਹਿੰਦੇ ਨੇ ਨਾ ਕਿ ਸਾਡੇ ਬਾਹਰ ਜਾਣ ਦਾ ਪ੍ਰੋਗਰਾਮ ਤਾਂ ਬਣ ਗਿਆ, ਵੀਜ਼ਾ ਆ ਜਾਵੇ ਫਿਰ ਦੱਸਾਂਗੇ, ਹੈ ਨਾ, ਕਦੋਂ ਜਾਣਾ।
ਹੂੰ। ਹਾਂ, ਵੀ ਕਦੋਂ ਜਾਣਾ ਹੈ। ਹੂੰ।
ਰਿਸ਼ਤੇਦਾਰਾਂ ਨੂੰ ਨਹੀਂ ਦੱਸਦੇ, ਉਹ
ਕਈ ਤਾਂ ਵੀਜ਼ਾ ਆਏ ਤੱਕ ਲੁਕੋ ਕੇ ਰੱਖਦੇ ਆ।
ਲੁਕੋ ਕੇ ਰੱਖਦੇ ਨੇ, ਮੱਥਾ ਟੇਕ ਆਉਂਦੇ ਨੇ।
ਹਾਂ।
ਜਦੋਂ ਚੜ੍ਹਾਉਣ ਜਾਣਾ ਹੁੰਦਾ ਜਹਾਜ਼, ਉਦੋਂ ਹੀ ਦੱਸਦੇ ਨੇ ਵੀ ਅਸੀਂ ਤਾਂ ਜਹਾਜ਼ ਚੜ੍ਹਾਉਣ ਚੱਲੇ ਹਾਂ ਤੇ ਬਹੁਤ ਜਲਦੀ ਜਲਦੀ 'ਚ ਹੋ ਗਿਆ ਸਭ ਕੁਛ, ਇਸ ਕਰਕੇ ਅਸੀਂ ਇਹਨੂੰ ਹੁਣ ਤੋਰਨ ਲੱਗੇ ਹਾਂ।
ਹੂੰ। ਹਾਂ।
ਉਹਦਾ ਕਾਰਨ ਇਹੀ ਹੈ ਕਿ ਲੋਕ ਬਹੁਤ ਕੁਛ ਤੁਹਾਡੇ ਦਿਮਾਗ ਦੇ ਵਿੱਚ ਉਸ ਤੋਂ ਪਹਿਲਾਂ ਡਰ ਅਤੇ ਚਿੰਤਾਵਾਂ ਭਰ ਦਿੰਦੇ ਨੇ, ਤੁਹਾਨੂੰ ਡਰਾ ਦਿੰਦੇ ਨੇ ਉਸ ਚੀਜ਼ ਨੂੰ ਲੈ ਕੇ।
ਹੂੰ। ਹੂੰ।
ਪਰ ਜਦੋਂ ਆਪਾਂ ਨਹੀਂ ਚਾਹੁੰਦੇ ਕਿ ਸਾਡੇ ਮਨ ਦੇ ਵਿੱਚ ਉਹ ਡਰ ਆਵੇ, ਖਾਸ ਤੌਰ ਤੇ ਬੱਚਿਆਂ ਦੇ ਲਈ, ਬੱਚਿਆਂ ਖਾਤਰ ਹੀ ਮਾਂ ਪਿਓ ਲੁਕਾਉਂਦੇ ਨੇ ਕਿ ਇਹਨੇ ਵਿਦੇਸ਼ ਜਾਣਾ ਤੇ ਅਸੀਂ ਇਹ ਗੱਲ ਨਹੀਂ ਦੱਸਣੀ ਕਿਸੇ ਨੂੰ।
ਹੂੰ। ਜੀ। ਹੂੰ। ਜੀ।
ਉਹਨਾਂ ਦੇ ਭਵਿੱਖ ਦੀ, ਉਹਨਾਂ ਦੇ ਦਿਮਾਗੀ ਸੋਚ ਦੀ ਚਿੰਤਾ ਹੁੰਦੀ ਹੈ ਕਿ ਉਹ ਇਹ ਸਾਰੀਆਂ ਪੁੱਠੀਆਂ ਸਿੱਧੀਆਂ ਗੱਲਾਂ ਜੇ ਪਹਿਲਾਂ ਸੁਣ ਲਊਗਾ, ਉੱਥੇ ਜਾ ਕੇ ਇਕੱਲਾ ਬਹਿ ਕੇ ਨਾ ਸੋਚੇ ਬੱਚਾ।
ਹੂੰ। ਹੂੰ।
ਤਾਂ ਇਸੇ ਕਰਕੇ ਲੋਕ ਲੁਕਾਉਂਦੇ ਨੇ ਇਹ ਚੀਜ਼ਾਂ ਨੂੰ।
ਜੀ।
ਪਰ ਯਕੀਨਨ ਜਿਵੇਂ ਤੁਸੀਂ ਕਿਹਾ ਕਿ ਇੰਨਾ ਵੱਡਾ ਸੁਪਨਾ ਮੁੰਡੇ ਨੇ ਦੇਖਿਆ ਕਿ ਮੈਂ ਕੁਛ ਆਪ ਕਰਨਾ, ਸਭ ਤੋਂ ਵੱਡੀ ਗੱਲ ਹੁੰਦੀ ਹੈ ਆਪ ਕਰਨਾ, ਪੋਜ਼ੀਟਿਵਿਟੀ ਦੇ ਨਾਲ।
ਹੂੰ। ਜੀ। ਐਨੀ ਪੋਜ਼ੀਟਿਵਿਟੀ ਉਹਦੀ ਢਹਿ ਢੇਰੀ ਹੋ ਗਈ। ਹੂੰ।
ਕੰਮ ਤਾਂ ਕੋਈ ਛੋਟਾ ਵੱਡਾ ਨਹੀਂ ਹੈਗਾ।
ਜੀ।
ਜੇ ਤੁਸੀਂ ਕੁਛ ਕਰਨ ਦੇ ਲਈ ਤਿਆਰ ਹੋਏ ਹੋ, ਅੱਜ ਥੋੜ੍ਹੇ ਤੋਂ ਸ਼ੁਰੂ ਕਰੋਗੇ, ਕੱਲ੍ਹ ਨੂੰ ਕਿਤੇ ਵੱਡਾ ਕਰ ਲਓਗੇ, ਨਹੀਂ ਵੀ ਕਰੋਗੇ, ਜ਼ਿੰਦਗੀ ਦੇ ਵਿੱਚ ਮੈਨੂੰ ਪ੍ਰਦੀਪ ਇਹ ਲੱਗਦਾ ਸਭ ਤੋਂ ਵੱਡਾ ਜੀਣ ਦਾ ਤਰੀਕਾ ਇਹੀ ਹੈ ਕਿ ਤੁਸੀਂ ਕੋਈ ਕੰਮ ਕਰਦੇ ਰਹੋ।
ਹੂੰ। ਬਿਲਕੁਲ। ਹੂੰ। ਹੂੰ।
ਜੇ ਤੁਸੀਂ ਕਿਸੇ ਕੰਮ ਲੱਗੇ ਹੋਏ ਹੋ ਨਾ, ਤੁਹਾਡਾ ਦਿਮਾਗ ਸਹੀ ਪਾਸੇ ਲੱਗਿਆ ਹੋਇਆ, ਤੁਸੀਂ ਸਭ ਤੋਂ ਵਧੀਆ ਜ਼ਿੰਦਗੀ ਜੀ ਰਹੇ ਹੋ।
ਜੀ। ਬਿਲਕੁਲ।
ਤੁਸੀਂ ਵਿਹਲੇ ਨਹੀਂ ਹੈਗੇ, ਤੁਹਾਡੇ ਕੋਲ ਫਾਲਤੂ ਦੀਆਂ ਗੱਲਾਂ ਨਹੀਂ ਸੋਚਣ ਕਰਨ ਦੇ ਲਈ, ਤੁਹਾਡੇ ਕੋਲ ਫਾਲਤੂ ਸਮਾਂ ਨਹੀਂ ਕਿਸੇ ਨੂੰ ਦੇਖਣ ਅਤੇ ਬੋਲਣ ਦੇ ਲਈ, ਉਹ ਛੋਟੀਆਂ ਗੱਲਾਂ ਦੇ ਵਿੱਚ ਉਲਝਣ ਦੇ ਲਈ, ਜਿਹਦੇ ਕਰਕੇ ਅੱਜ ਬਹੁਤ ਕੁਝ ਖਰਾਬ ਹੋ ਰਿਹਾ, ਰਿਸ਼ਤੇ ਤਬਾਹ ਹੋ ਰਹੇ ਨੇ।
ਹੂੰ। ਜੀ। ਹੂੰ। ਬਿਲਕੁਲ। ਹੂੰ।
ਇੱਥੇ ਵੀ ਇਸ ਬੱਚੇ ਨੇ, ਇਸ ਮੁੰਡੇ ਨੇ ਜਿਸ ਦੀ ਤੁਸੀਂ ਗੱਲ ਕੀਤੀ, ਇਹੀ ਕਸੂਰ ਕੀਤਾ ਹੋਣਾ ਕਿ ਸਭ ਨੂੰ ਦੱਸ ਬੈਠਾ, ਸਾਰੇ ਪਾਸੇ ਰੌਲਾ ਪਾ ਲਿਆ।
ਹੂੰ।
ਜ਼ਰੂਰੀ ਸੀ ਕਿ
ਕਿਉਂਕਿ ਆਪਣੇ ਪੇਰੈਂਟਸ ਵੀ ਕਿਤੇ ਨਾ ਕਿਤੇ ਕੋਈ ਗੱਲ ਹੁੰਦੀ ਹੈ ਵੀ ਲੈ ਹੁਣ ਤੁਹਾਡਾ ਮੁੰਡਾ ਕੀ ਕਰ ਰਿਹਾ ਜਾਂ ਕੁੜੀ ਕੀ ਕਰ ਰਹੀ ਹੈ, ਤਾਂ ਆਪਾਂ ਕਹਿੰਦੇ ਕਿ ਲੈ ਇਹਨੇ ਤਾਂ ਨਵੀਂ ਨਵੀਂ ਚੀਜ਼ ਸ਼ੁਰੂ ਕਰਨੀ ਹੈ, ਫਿਰ ਅਗਲੇ ਨੇ ਲੈ ਛੱਡ ਪਰੇ, ਕੋਈ ਹੋਰ ਜੋਬ ਜੂਬ ਕਰ ਲਓ, ਹਨਾ, ਇਹ ਚੀਜ਼ ਆ ਜਾਂਦੀ ਹੈ ਉੱਥੇ ਵੀ।
ਹੂੰ ਹੂੰ ਮਾਂ ਪਿਓ ਫਿਰ ਸਮਾਜਿਕ ਤੌਰ ਤੇ ਜੀਂਦੇ ਨੇ ਨਾ ਜ਼ਿਆਦਾਤਰ।
ਹੂੰ।
ਉਹਨਾਂ ਨੂੰ ਇਹ ਹੁੰਦਾ ਕਿ ਅੱਜ ਅਸੀਂ ਇਹਨਾਂ ਦੀ ਗੱਲ ਨਾ ਮੰਨ ਕੇ ਮੰਨ ਲਓ ਬੱਚੇ ਦੀ ਗੱਲ ਮੰਨ ਲਈ, ਕੱਲ੍ਹ ਨੂੰ ਕਿਤੇ ਨਾ ਕਾਮਯਾਬ ਹੋ ਗਏ ਜਾਂ ਕੁਛ ਹੋਰ ਹੋ ਗਿਆ, ਤਾਂ ਫਿਰ ਇਹ ਸਾਨੂੰ ਤਾਨੇ ਦੇਣਗੇ।
ਹੂੰ। ਹੂੰ।
ਇਹਨਾਂ ਨੇ ਬੱਚੇ ਨੂੰ ਨਹੀਂ ਕਹਿਣਾ ਕਿ ਉਹ ਤਾਂ ਨਹੀਂ ਕੰਮ ਸੈੱਟ ਸੀ, ਇਹਨਾਂ ਨੇ ਸਾਨੂੰ ਕਹਿਣਾ ਵੀ ਅਸੀਂ ਤੁਹਾਨੂੰ ਪਹਿਲਾਂ ਰੋਕਿਆ ਸੀ, ਤੁਸੀਂ ਆਪਣੇ ਬੱਚੇ ਨੂੰ ਇਹ ਗੱਲ ਕਿਉਂ ਨਹੀਂ ਸਮਝਾਈ।
ਵੀ ਅਸੀਂ ਤਾਂ ਪਹਿਲਾਂ ਹੀ ਕਿਹਾ ਸੀ। ਹੂੰ। ਹੂੰ।
ਪਰ ਜੇਕਰ ਸਹੀ ਗੱਲ ਕਰਨ ਲੱਗਿਆ ਨਾ ਕੋਈ ਬੱਚਾ, ਤਾਂ ਮੈਨੂੰ ਲੱਗਦਾ ਮਾਂ ਪਿਓ ਨੂੰ ਰੋਕਣਾ ਹੀ ਨਹੀਂ ਚਾਹੀਦਾ।
ਹੂੰ।
ਅਸੀਂ ਉਹਨੂੰ ਤਾਨੇ ਮਾਰਨ ਲੱਗ ਜਾਂਦੇ ਹਾਂ ਕਿ ਤੇਰਾ ਤਾਂ ਕੰਮ ਹੀ ਇਹੀ ਸੀ, ਤੂੰ ਬਰਬਾਦ ਹੀ ਕਰਨਾ ਸੀ, ਤੂੰ ਸ਼ੁਰੂ ਤੋਂ ਹੀ ਇਹ ਕਰਦਾ ਆਇਆ।
ਹੂੰ। ਜੀ। ਹੂੰ।
ਜਦੋਂ ਕਿ ਸਾਰਾ ਕੁਝ ਪਿਛਲਾ ਜੇ ਆਪਾਂ ਭੁੱਲ ਕੇ ਸਿਰਫ ਉਸ ਮੂਮੈਂਟ ਨੂੰ ਦੇਖ ਲੈਂਦੇ, ਤਾਂ ਸ਼ਾਇਦ ਉਹਨੂੰ ਆਪਾਂ ਸੰਭਾਲ ਕੇ ਉਹਨੂੰ ਅੱਗੇ ਕੁਝ ਬਣਨ ਦੇ ਕਾਬਿਲ ਬਣਾ ਦਿੰਦੇ।
ਹੂੰ। ਜੀ।
ਬਹੁਤ ਘੱਟ ਹੁੰਦਾ ਇੰਝ।
ਹੂੰ।
ਉਹੀ ਹੈ ਨਾ, ਜਿਵੇਂ ਹੁਣ ਲੋਕ ਕੀ ਕਹਿਣਗੇ, ਤਾਨੇ ਮਾਰਨਗੇ ਨਾ, ਇਹ ਚੀਜ਼ਾਂ ਦੇ ਵਿੱਚ ਆਪਾਂ ਅੱਜ ਵੀ ਉਵੇਂ ਹੀ ਫਸੇ ਹੋਏ ਹਾਂ। ਬੇਸ਼ੱਕ ਆਪਾਂ ਕਹਿੰਦੇ ਕਿ ਆਧੁਨਿਕ ਸਮੇਂ ਦੇ ਵਿੱਚ ਅਸੀਂ ਜੀ ਰਹੇ ਹਾਂ ਕਿ ਸਾਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ ਜਾਂ ਫਿਰ ਪਰਵਾਹ ਨਹੀਂ ਕਰਨੀ ਚਾਹੀਦੀ, ਪਰ ਜਦੋਂ ਅਸੀਂ ਆਪ ਕਈ ਵਾਰ ਨਾਕਾਮਯਾਬ ਹੋ ਜਾਂਦੇ ਹਾਂ ਜਾਂ ਫਿਰ ਅਸੀਂ ਖੁਦ ਕੁਛ ਨਾ ਕੁਛ ਕੋਸ਼ਿਸ਼ ਨਵੀਂ ਕਰਨ ਦੀ ਟਰਾਈ ਕਰਦੇ ਹਾਂ, ਤਾਂ ਕਿਤੇ ਨਾ ਕਿਤੇ ਫਿਰ ਸਾਡੇ ਜ਼ਿਹਨ ਦੇ ਵਿੱਚ ਜਾਂ ਸਾਡਾ ਆਲਾ ਦੁਆਲਾ ਸਾਡਾ ਫਿਰ ਉੱਥੇ ਆ ਕੇ ਖੜਾ ਹੋ ਜਾਂਦਾ।
ਕਿ ਸਾਨੂੰ ਪਰਵਾਹ ਨਹੀਂ, ਬਿਲਕੁਲ ਬਿਲਕੁਲ।
ਫਿਰ ਮੈਨੂੰ ਤਾਂ ਲੱਗਦਾ ਕਿ ਅਸੀਂ ਕੋਈ ਤਰੱਕੀ ਕੀਤੀ ਹੀ ਨਹੀਂ ਹੈਗੀ।
ਜਦ ਤੱਕ ਅਸੀਂ ਦੂਜਿਆਂ ਤੇ ਨਿਰਭਰ ਰਹਾਂਗੇ, ਨਿਰਭਰ ਰੱਖਾਂਗੇ ਆਪਣੀ ਜ਼ਿੰਦਗੀ ਨੂੰ, ਅਸੀਂ ਉਦ ਤੱਕ ਕਾਮਯਾਬ ਨਹੀਂ ਹੋ ਸਕਦੇ।
ਜੀ।
ਕੁਛ ਪਾ ਲੈਣਾ ਥੋੜ੍ਹੇ ਟਾਈਮ ਦੇ ਲਈ, ਉਹ ਕਾਮਯਾਬੀ ਨਹੀਂ ਹੋ ਸਕਦੀ। ਉਹਨੂੰ ਸਥਿਰ ਰੱਖਣਾ ਇਹ ਕਾਮਯਾਬੀ ਹੁੰਦੀ ਹੈ।
ਜੀ।
ਪਰ ਜਦੋਂ ਕੋਈ ਤੁਹਾਨੂੰ ਕੁਛ ਕਹਿ ਦਿੰਦਾ ਹੈ ਤਾਂ ਤੁਸੀਂ ਕਹਿੰਦੇ ਹੋ ਕਿ ਨਹੀਂ, ਮੈਂ ਆਪਣੇ ਛੱਡ ਦਿੰਦਾ ਖਿਆਲ, ਜਿਹੜਾ ਕੁਛ ਉਹ ਕਹਿ ਰਿਹਾ ਉਹੀ ਠੀਕ ਹੈ। ਕਿਉਂ ਠੀਕ ਹੈ ਉਹ? ਉਹਨੇ ਤੁਹਾਡੇ ਵਾਲੀ ਚੀਜ਼ ਦਾ ਤਜਰਬਾ ਨਹੀਂ ਕੀਤਾ ਕੁਛ, ਕਿਉਂਕਿ ਇਹੋ ਜਿਹੇ ਹੀ ਲੋਕ ਹੀ ਅਕਸਰ ਬੋਲਦੇ ਹੁੰਦੇ ਨੇ ਜਾਂ ਡੀਮੋਟੀਵੇਟ ਕਰਦੇ ਹੁੰਦੇ ਨੇ।
ਜੀ।
ਤਾਂ ਤੁਸੀਂ ਉਹਦੀ ਗੱਲ ਮੰਨ ਕੇ ਆਪਣਾ ਕੰਮ ਕਿਉਂ ਛੱਡ ਰਹੇ ਹੋ, ਆਪਣੀ ਕੋਈ ਵੀ ਚੀਜ਼ ਕਿਉਂ ਛੱਡ ਰਹੇ ਹੋ?
ਜੀ।
ਤੁਸੀਂ ਇਸ ਤੋਂ ਪਹਿਲਾਂ ਆਪਾਂ ਗੱਲ ਕਰ ਰਹੇ ਸੀ ਕਿ ਜਿਵੇਂ ਕਿਸੇ ਵੀ ਪਾਸੇ ਜੀਣ ਨਹੀਂ ਦਿੱਤਾ ਜਾਂਦਾ ਹੁੰਦਾ ਇਨਸਾਨਾਂ ਨੂੰ। ਵਿਆਹ ਦੀ ਗੱਲ ਤੁਸੀਂ ਕੀਤੀ ਕਿ ਵਿਆਹੇ ਮੁੰਡਿਆਂ ਨੂੰ ਜੇਕਰ ਉਹ ਗੱਲ ਮੰਨਦੇ ਨੇ ਆਪਣੀ ਪਤਨੀ ਦੀ, ਤਾਂ ਕਹਿੰਦੇ ਨੇ ਕਿ ਇਹ ਆਪਣੀ ਪਤਨੀ ਪਿੱਛੇ ਲੱਗਿਆ ਹੋਇਆ। ਜੇ ਮਾਂ ਪਿਓ ਦੀ ਗੱਲ ਮੰਨਣਗੇ, ਫਿਰ ਕਹਿੰਦੇ ਨੇ ਕਿ ਇਹ ਮਾਂ ਪਿਓ ਦੇ ਨੀਚੇ ਹੀ ਲੱਗਿਆ ਹੋਇਆ, ਪਤਨੀ ਦੀ ਗੱਲ ਨਹੀਂ ਸੁਣਦਾ, ਆਪਣਾ ਪਰਿਵਾਰ ਨਹੀਂ ਦੇਖਦਾ।
ਜੀ।
ਪਰ ਉਹ ਕਿਸੇ ਤਰੀਕੇ ਦੇ ਨਾਲ ਬੈਲੈਂਸ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਉਹ ਪਤੀ, ਉਹ ਸੈਂਟਰ ਪੁਆਇੰਟ ਲਗਾ ਲਓ, ਕਿਉਂਕਿ ਦੋਹਾਂ ਚੀਜ਼ਾਂ ਦੇ ਵਿਚਾਲੇ ਉਹ ਜੁੜਿਆ ਹੋਇਆ। ਇੱਧਰੋਂ ਵੀ ਉਹਨੇ ਦੇਖਣਾ, ਉੱਧਰੋਂ ਵੀ ਉਹਨੇ ਦੇਖਣਾ, ਦੋਹਾਂ ਪਾਸੇ ਉਹਦੀ ਜ਼ਿੰਮੇਵਾਰੀ ਹੈ।
ਬਿਲਕੁਲ।
ਥੋੜ੍ਹਾ ਥੋੜ੍ਹਾ ਦੋਵਾਂ ਨੂੰ ਹੀ ਢਿੱਲ ਦੇ ਦੇਣੀ ਚਾਹੀਦੀ ਹੈ ਕਿ ਜੋ ਇਹਨੂੰ ਠੀਕ ਲੱਗਦਾ ਉਹ ਕਰਨਾ ਚਾਹੀਦਾ। ਦੋਵਾਂ ਨੂੰ ਹੀ ਸਮਝਣਾ ਚਾਹੀਦਾ ਹੈ ਕਿ ਜੇ ਇਹ ਆਪਣੀ ਪਤਨੀ ਦੇ ਲਈ ਕੁਝ ਕਰ ਰਿਹਾ ਹੈ ਤਾਂ ਮਾਂ ਪਿਓ ਸਮਝਣ ਕਿ ਅਸੀਂ ਵੀ ਕਦੇ ਪਤੀ ਪਤਨੀ ਸੀ, ਅਸੀਂ ਵੀ ਉਹ ਸਭ ਕੁਝ ਕੀਤਾ, ਅਸੀਂ ਵੀ ਉਹ ਸਾਰਾ ਕੁਝ ਕਰਦੇ ਸੀ ਤੇ ਸਾਡੇ ਮਾਂ ਪਿਓ ਸਾਨੂੰ ਰੋਕਦੇ ਟੋਕਦੇ ਸੀ, ਅਸੀਂ ਜਿਹੜੀ ਚੀਜ਼ ਸਹੀ ਸੀ ਉਹ ਕਰਦੇ ਸੀ।
ਸਾਡੇ ਵੀ ਕੋਈ ਸੁਪਨੇ ਸੀ।
ਤਾਂ ਬੱਚੇ ਨੂੰ ਵੀ ਉਹ ਕਰਨ ਦੇਣੀ ਚਾਹੀਦੀ ਹੈ, ਬਜਾਏ ਕਿ ਇਹ ਕਿ ਤੂੰ ਸਾਡੇ ਬਾਰੇ ਸੋਚਦਾ ਨਹੀਂ, ਤੈਨੂੰ ਸਾਡੀ ਪਰਵਾਹ ਨਹੀਂ, ਤੈਨੂੰ ਹੁਣ ਜਨਾਨੀ ਮਿਲ ਗਈ, ਅਸੀਂ ਤੈਨੂੰ ਵਿਆਹ ਕੇ ਗਲਤੀ ਕਰ ਲਈ, ਹੁਣ ਤੂੰ ਵਿਆਹ ਜੋਗਾ ਹੀ ਰਹਿ ਗਿਆ। ਇਹੋ ਜਿਹੇ ਤਾਨੇ ਕਿਸੇ ਨੂੰ ਵੀ ਨਾ ਛੋਟਾ ਮਹਿਸੂਸ ਕਰਵਾਉਣ ਦੇ ਲਈ ਹੁੰਦੇ ਨੇ।
ਜੀ।
ਇਹ ਤੁਹਾਡੀ ਜ਼ਿੰਦਗੀ ਦੇ ਵਿੱਚ ਇੰਨਾ ਕੁ ਅਸਰ ਪਾ ਦਿੰਦੇ ਨੇ ਕਿ ਤੁਸੀਂ ਕੋਈ ਵੀ ਖੁਸ਼ੀ ਮਨਾਉਣ ਤੋਂ ਪਹਿਲਾਂ ਦੁਖੀ ਹੋ ਜਾਂਦੇ ਹੋ ਕਿ ਮੇਰੇ ਮਾਂ-ਪਿਓ ਕੀ ਕਹਿਣਗੇ। ਇੱਕ ਵਿਆਹਿਆ ਮੁੰਡਾ ਇਹ ਸੋਚਦਾ ਕਿ ਮੇਰੇ ਮਾਂ-ਪਿਓ ਕੀ ਕਹਿਣਗੇ। ਤਾਂ ਇਸ ਤਰੀਕੇ ਦੇ ਨਾਲ ਕੋਈ ਵੀ ਖੁਸ਼ੀਆਂ ਮਾਣਨ ਤੋਂ ਪਹਿਲਾਂ ਉਹ ਪਤੀ ਨੂੰ ਚਿੰਤਾ ਹੋ ਜਾਂਦੀ ਹੈ ਜਾਂ ਫਿਰ ਉਹ ਲੁੱਕ ਕੇ ਖੁਸ਼ੀਆਂ ਮਨਾਉਣੀਆਂ ਸ਼ੁਰੂ ਕਰ ਦਿੰਦੇ ਨੇ ਪਤੀ ਪਤਨੀ ਕਿ ਸਾਡੇ ਸੱਸ ਸਹੁਰੇ ਨੂੰ ਨਾ ਪਤਾ ਲੱਗ ਜੇ। ਪਤਨੀ ਇਹ ਸੋਚਣਗੇ, ਮੁੰਡਾ ਇਹ ਕਹੇਗਾ ਕਿ ਆਪਾਂ ਖੁਸ਼ੀਆਂ ਮਨਾਉਂਦੇ ਹਾਂ, ਆਪਾਂ ਜੋ ਜ਼ਿੰਦਗੀ ਚਾਹੁੰਦੇ ਹਾਂ ਕਰਦੇ ਹਾਂ, ਪਰ ਮੇਰੇ ਮਾਂ-ਪਿਓ ਨੂੰ ਨਾ ਪਤਾ ਲੱਗ ਜੇ, ਕਿਉਂਕਿ ਉਹ ਮੇਰੀ ਖੁਸ਼ੀਆਂ ਦੇਖ ਕੇ ਹੀ ਮੇਰੇ ਤੇ ਕੁਐਸਚਨ ਮਾਰਕ ਕਰ ਦਿੰਦੇ ਨੇ।
ਜੀ।
ਦੇਖੋ ਕਿੰਨਾ ਮਾੜਾ ਸਮਾਂ ਹੈ ਇਹ ਕਿ ਤੁਸੀਂ ਆਪਣੀ ਖੁਸ਼ੀਆਂ ਲੁਕੋ ਰਹੇ ਹੋ। ਕਿਹਦੇ ਤੋਂ? ਆਪਣੇ ਮਾਂ-ਪਿਓ ਤੋਂ।
ਕਿੰਨੀ ਤਰਾਸਦੀ ਵਾਲੀ ਗੱਲ ਹੈ ਕਿ ਤੁਹਾਡੇ ਮਾਂ-ਪਿਓ ਹੀ ਤੁਹਾਡੀਆਂ ਖੁਸ਼ੀਆਂ ਨਹੀਂ ਸਮਝ ਪਾ ਰਹੇ ਜਾਂ ਤੁਹਾਨੂੰ ਖੁਸ਼ ਦੇਖ ਕੇ ਖੁਸ਼ ਨਹੀਂ ਹੋ ਪਾ ਰਹੇ, ਸਿਰਫ ਇਸ ਕਰਕੇ ਕਿ ਤੁਹਾਡਾ ਵਿਆਹ ਹੋ ਗਿਆ। ਤੇ ਦੂਸਰੇ ਪਾਸੇ ਕੁੜੀ ਦੇ ਵੀ ਇਹੋ ਜਿਹੇ ਹਾਲਾਤ ਹੁੰਦੇ ਨੇ ਕਿ ਜਿਹੜਾ ਮੇਰਾ ਪਤੀ ਹੈ ਉਹਦਾ ਝੁਕਾਵ ਜੇ ਸੱਸ ਸਹੁਰੇ ਦੇ ਵੱਲ ਜ਼ਿਆਦਾ ਹੈ ਤਾਂ ਉਹ ਮੇਰੇ ਬਾਰੇ ਨਹੀਂ ਸੋਚ ਰਿਹਾ, ਮੈਂ ਸਭ ਕੁਝ ਛੱਡ ਕੇ ਆਈ ਹਾਂ।
ਜੀ।
ਅੱਜ ਕੱਲ੍ਹ ਤਾਂ ਇੰਨੇ ਤਰ੍ਹਾਂ ਦੇ ਸਟੇਟਸ ਜਾਂ ਫਿਰ ਵੀਡੀਓਜ਼, ਰੀਲਾਂ ਮੈਂ ਦੇਖ ਚੁੱਕੀ ਹਾਂ ਫੇਸਬੁੱਕ 'ਤੇ ਜਿਹੜੀਆਂ ਸਾਹਮਣੇ ਆ ਜਾਂਦੀਆਂ ਨੇ ਆਪਣੇ ਨਾ ਚਾਹੁੰਦੇ ਹੋਏ ਵੀ, ਕਿ ਕੁੜੀਆਂ ਕਹਿੰਦੀਆਂ ਨੇ ਕਿ ਮੈਂ ਸਭ ਕੁਝ ਛੱਡ ਕੇ ਆਈ ਹਾਂ ਤੇ ਇਹ ਮੈਨੂੰ ਦੇਖ ਨਹੀਂ ਰਿਹਾ, ਮੇਰੀ ਪਰਵਾਹ ਨਹੀਂ ਕਰ ਰਿਹਾ। ਮੈਨੂੰ ਇਹ ਗੱਲ ਨਹੀਂ ਸਮਝ ਆਈ ਹੁਣ ਤੱਕ ਕਿ ਦੋਨੋਂ ਚੀਜ਼ਾਂ ਜਦੋਂ ਆਪਾਂ ਪੈਰਲਲ ਚਲਾ ਕੇ ਚੱਲ ਰਹੇ ਹਾਂ, ਤੁਸੀਂ ਕਹਿੰਦੇ ਹੋ ਸਾਡੀ ਅੰਡਰਸਟੈਂਡਿੰਗ ਨਾਲ ਚੱਲ ਰਿਹਾ, ਅਸੀਂ ਦੋਨੋਂ ਬਰਾਬਰ ਦੇ ਹਾਂ, ਫਿਰ ਤੁਸੀਂ ਸਿਰਫ ਇਹ ਚੀਜ਼ਾਂ ਨਹੀਂ ਦੇਖਣੀਆਂ ਚਾਹੀਦੀਆਂ ਕਿ ਅਸੀਂ ਹੀ ਸਭ ਕੁਝ ਛੱਡ ਕੇ ਆਏ ਹਾਂ।
ਜੀ। ਜੀ।
ਮੁੰਡੇ ਦਾ ਵੀ ਸਭ ਕੁਝ ਛੁੱਟ ਜਾਂਦਾ। ਜਿਵੇਂ ਛੱਜ ਤੋੜਨ ਦੀ ਆਪਾਂ ਗੱਲ ਕੀਤੀ ਸੀ ਇਸ ਤੋਂ ਪਹਿਲਾਂ ਕਿ ਜੇ ਛੱਜ ਟੁੱਟੇ ਆ ਨਾ ਵਿਆਹ ਵਾਲੇ ਦਿਨ ਤਾਂ ਪਿਛਲਾ ਸਭ ਕੁਝ ਮੁੱਕ ਗਿਆ, ਦੋਵਾਂ ਦਾ ਹੀ ਨਵਾਂ ਸ਼ੁਰੂ ਹੋ ਗਿਆ ਤੇ ਇੱਕ ਨਵੇਂ ਤਰੀਕੇ ਦੇ ਨਾਲ ਲੈ ਕੇ ਚੱਲਣਾ ਚਾਹੀਦਾ।
ਹੂੰ, ਹੂੰ। ਜੀ। ਹੂੰ। ਹੂੰ। ਜੀ। ਹੂੰ।
ਪਰ ਫਿਰ ਉਹੀ ਗੱਲ ਹੈ ਕਿ ਦੋਹਾਂ ਪਾਸੇ ਹੀ ਜੀਣ ਨਹੀਂ ਦਿੱਤਾ ਜਾਂਦਾ।
ਹੂੰ।
ਨੂੰਹਾਂ ਦੀ ਗੱਲ ਹੋਊਗੀ ਜੇਕਰ, ਉਹ ਆਪਣੇ 100 ਗੱਲਾਂ ਦੱਸ ਦੇਣਗੀਆਂ ਕਿ ਜੇ ਅਸੀਂ ਇੰਜ ਕਰਦੇ ਹਾਂ ਤਾਂ ਵੀ ਸਾਨੂੰ ਬੋਲਦੇ ਨੇ, ਅਸੀਂ ਇੰਜ ਕਰਦੇ ਹਾਂ ਤਾਂ ਵੀ ਸਾਨੂੰ ਬੋਲਦੇ ਨੇ।
<clears throat> ਹੂੰ।
ਉਸੇ ਤਰੀਕੇ ਨਾਲ ਮੁੰਡੇ ਦੀ ਗੱਲ ਹੈ, ਉਸੇ ਤਰੀਕੇ ਨਾਲ ਜਿਹੜੇ ਕੰਮ 'ਤੇ ਜਾਂਦੀਆਂ ਕੁੜੀਆਂ ਦੀ ਗੱਲ ਹੈ। ਆਪਾਂ ਹੁਣੀ ਜਿਹੜੀ ਗੱਲਬਾਤ ਕਰਕੇ ਹਟੇ ਹਾਂ ਕਿ ਜੋਬ 'ਤੇ ਜਾਂਦੀਆਂ ਨੇ ਕੁੜੀਆਂ, ਇਹੀ ਹਾਲਾਤ ਕਿਸੇ ਨੇ ਕੰਮ ਸ਼ੁਰੂ ਕਰਨਾ ਉਹਦੇ ਨੇ, ਇਹੀ ਹਾਲਾਤ ਅੱਜ ਕੱਲ੍ਹ ਤਾਂ ਬੱਚਿਆਂ ਦੇ ਵੀ ਨੇ।
ਜੀ। ਹੂੰ।
ਕਈ ਵਾਰ ਤਾਂ ਅਸੀਂ ਬੱਚਿਆਂ ਨੂੰ ਵੀ ਇੰਨਾ ਜ਼ਿਆਦਾ ਉਹ ਕਰ ਦਿੰਦੇ ਹਾਂ ਤੰਗ ਪਰੇਸ਼ਾਨ ਕਿ ਉਹ ਸਮਝ ਹੀ ਨਹੀਂ ਪਾਉਂਦੇ ਕਿ ਸਾਡੇ ਮਾਂ ਪਿਓ ਸਾਡੇ ਤੋਂ ਚਾਹ ਕੀ ਰਹੇ ਨੇ।
ਜੀ।
ਕਦੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਤੁਹਾਨੂੰ ਖੇਡਾਂ ਦੇ ਵਿੱਚ ਅੱਗੇ ਹੋਣਾ ਚਾਹੀਦਾ, ਤੁਸੀਂ ਖੇਡਦੇ ਕਿਉਂ ਨਹੀਂ, ਤੁਸੀਂ ਰੋਜ਼ ਸ਼ਾਮ ਨੂੰ ਜਾ ਕੇ ਬਾਹਰ ਖੇਡੋ।
ਹੂੰ।
ਫਿਰ ਅਸੀਂ ਕਹਿੰਦੇ ਹਾਂ ਕਿ ਤੁਸੀਂ ਸਾਰਾ ਦਿਨ ਬਾਹਰ ਫਿਰਦੇ ਰਹਿੰਦੇ ਹੋ, ਤੁਹਾਨੂੰ ਪੜ੍ਹਾਈ ਦੀ ਕੋਈ ਚਿੰਤਾ ਨਹੀਂ, ਤੁਸੀਂ ਪੜ੍ਹਦੇ ਨਹੀਂ ਹੈਗੇ।
ਤੁਸੀਂ ਪੜ੍ਹਦੇ ਹੀ ਨਹੀਂ ਹੈ। ਹੂੰ।
ਮਤਲਬ ਆਪਾਂ ਵੀ ਦੋਨਾਂ ਪਾਸੇ ਦੀ ਗੱਲ ਕਰਕੇ ਨਾ ਕਿਸੇ ਨੂੰ ਇੰਨੀ ਕੁ ਚਿੰਤਾ ਦੇ ਦਿੰਦੇ ਹਾਂ ਕਿ ਉਹ ਸਮਝ ਨਹੀਂ ਪਾਉਂਦਾ ਕਿ ਇਹ ਬੰਦਾ ਮੇਰੇ ਤੋਂ ਚਾਹ ਕੀ ਰਿਹਾ।
ਫਿਰ ਆਪਾਂ ਕਹਿੰਦੇ ਹਾਂ ਕਿ ਅਗਲਾ ਇਰੀਟੇਟ ਹੋ ਕੇ ਗੱਲ ਕਿਉਂ ਕਰ ਰਿਹਾ, ਚਿੜਚਿੜਾਪਣ।
ਇਰੀਟੇਟ ਹੋ ਕੇ, ਚਿੜਚਿੜਾ ਹੋ ਕੇ ਗੱਲ ਕਿਉਂ ਕਰ ਰਿਹਾ, ਕਿਉਂਕਿ ਤੁਸੀਂ ਉਹਨੂੰ ਸਮਝਣ ਹੀ ਨਹੀਂ ਦੇ ਰਹੇ ਕਿ ਤੁਸੀਂ ਕੀ ਚਾਹ ਰਹੇ ਹੋ ਤੇ ਤੁਸੀਂ ਉਹਨੂੰ ਕੀ ਕਰਵਾਉਣਾ ਤੇ ਕਹਿਣਾ ਚਾਹ ਰਹੇ ਹੋ।
ਹੂੰ। ਹੂੰ। ਜੀ।
ਬਿਲਕੁਲ ਆਮ ਬੋਲਚਾਲ ਦੀ ਗੱਲ ਦੇ ਵਿੱਚ ਵੀ ਅੱਜ ਕੱਲ੍ਹ ਤਾਂ ਇਹ ਲਹਿਜ਼ਾ ਆਉਣਾ ਸ਼ੁਰੂ ਹੋ ਗਿਆ।
ਹੂੰ।
ਇਰੀਟੇਸ਼ਨ ਤੇ ਖਿਝ ਕੇ ਬੋਲਣਾ ਇੱਕ ਬਹੁਤ ਨਾਰਮਲ ਜਿਹੀ ਗੱਲ ਹੋ ਗਈ।
ਜੀ। ਹੂੰ।
ਇਸ ਤੋਂ ਬਾਅਦ ਗੁੱਸਾ ਆਉਣਾ, ਅਤੇ ਇਸ ਤੋਂ ਵੀ ਮਾੜੀ ਗੱਲ ਜਿਹੜੀ ਅੱਜ ਕੱਲ੍ਹ ਹੋ ਰਹੀ ਹੈ ਕਿ ਲੋਕ ਆਪਣੀ ਜ਼ਿੰਦਗੀ ਆਪਣੀ ਜਾਨ ਦੇ ਰਹੇ ਨੇ।
ਹੂੰ। ਹੂੰ।
ਘਰਾਂ ਦੇ ਵਿੱਚ ਬੈਠੇ ਆਪਾਂ ਦੇਖਦੇ ਹਾਂ ਵੈਲ ਸੈਟਲਡ ਬੰਦੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਕਿ ਚੰਗੀ ਕਮਾਈ ਹੈ, ਲੱਖਾਂ ਦੇ ਵਿੱਚ ਕਮਾ ਰਹੇ ਨੇ, ਫਲੈਟ ਨੇ, ਗੱਡੀਆਂ ਨੇ, ਉਹ ਵੀ ਆਪਣੀ ਜਾਨ ਦੇ ਰਹੇ ਨੇ।
ਹੂੰ। ਜੀ। ਜੀ।
ਕਾਰਨ ਇਹੀ ਹੈ ਕਿ ਉਹਨਾਂ ਨੂੰ ਪਰੇਸ਼ਾਨੀਆਂ ਇੰਨੀਆਂ ਹੋ ਜਾਂਦੀਆਂ ਨੇ ਆਸੇ-ਪਾਸੇ ਤੋਂ ਗੱਲਾਂ ਸੁਣ ਸੁਣ ਕੇ ਕਿ ਸਾਡੇ ਬਾਰੇ ਲੋਕ ਇੰਜ ਕਹਿ ਰਹੇ ਨੇ।
ਹੂੰ। ਹੂੰ। ਸਾਰੀ ਗੱਲ ਇਹੀ ਹੈ ਕਿ ਆਪਾਂ ਲੋਕਾਂ ਦੀ ਕਿਤੇ ਨਾ ਕਿਤੇ ਸੁਣ ਰਹੇ ਹਾਂ, ਤਾਂ ਹੀ ਅਸੀਂ ਇੰਨੇ ਜ਼ਿਆਦਾ ਪਰੇਸ਼ਾਨ ਹਾਂ।
ਬਿਲਕੁਲ।
ਸੋਸ਼ਲ ਮੀਡੀਆ ਦੀ ਇਸ ਦੇ ਵਿੱਚ ਗੱਲ ਕਰਦੇ ਹਾਂ ਕਿ ਸੋਸ਼ਲ ਮੀਡੀਆ 'ਤੇ ਵੀ ਮੈਂ ਇੱਕ ਰੀਲ ਦੇਖੀ ਸੀਗੀ, ਉੱਥੇ ਚਾਰ ਜਣੇ ਬੈਠੇ ਸੀਗੇ, ਮਤਲਬ ਕਿ ਆਪਣੀ ਉਮਰ ਦੇ ਲਗਾ ਲਓ, ਦੋ ਮੁੰਡੇ ਸੀ, ਦੋ ਕੁੜੀਆਂ ਸੀਗੀਆਂ। ਮੈਨੂੰ ਲੱਗਦਾ ਕਿ ਮੁੰਡੇ ਬੈਠੇ ਸੀ, ਕੁੜੀਆਂ ਖੜੀਆਂ ਸੀ, ਸ਼ਾਇਦ ਕੁਛ ਇੱਦਾਂ ਦੀ ਰੀਲ ਜਿਹੀ ਸੀਗੀ।
ਹੂੰ ਹੂੰ ਹੂੰ
ਤੇ ਉਹਨਾਂ ਨੇ ਕਿਹਾ ਵੀ ਅਸੀਂ ਉਹ ਚਾਰ ਲੋਕ ਜੋ ਕਹਿੰਦੇ ਅਸੀਂ ਤੁਹਾਨੂੰ ਕੁਛ ਨਹੀਂ ਕਹਾਂਗੇ, ਤੁਸੀਂ ਆਪਣੀ ਤੁਹਾਡੀ ਜ਼ਿੰਦਗੀ ਹੈ, ਤੁਸੀਂ ਜੋ ਮਰਜ਼ੀ ਕਰੋ।
ਹੂੰ ਹੂੰ ਆਪਾਂ ਬਿਲਕੁਲ।
ਤੇ ਐਵੇਂ ਇੱਕ ਮੈਂ ਫੋਟੋ ਦੇਖੀ ਸੀਗੀ, ਉਹਦੇ ਵਿੱਚ ਫੋਟੋ ਤੇ ਐਵੇਂ ਦੇਖ ਰਿਹਾ ਸੀਗਾ ਉਹ, ਕਹਿੰਦਾ ਮੈਂ ਉਹ ਲੋਕਾਂ ਨੂੰ ਦੇਖ ਰਿਹਾ ਵੀ ਉਹ ਲੋਕ ਚਾਰ ਲੋਕਾਂ ਨੂੰ ਦੇਖ ਰਿਹਾ ਵੀ ਜਿਹੜੇ ਕਹਿੰਦੇ ਨੇ ਵੀ ਮਤਲਬ ਕਿ ਆਪਣੇ ਤੇ ਕਿੰਤੂ ਪਰੰਤੂ ਕਰਦੇ ਆ ਹਨਾ, ਵੀ ਉਹ ਚਾਰ ਲੋਕਾਂ ਨੂੰ ਲੱਭ ਰਿਹਾ ਮੈਂ। ਕਿਤੇ ਨਾ ਕਿਤੇ ਇਹ ਵੀ ਸਾਡੀ ਜਿਹੜੀ ਹੈ ਸਮਾਜ ਦੇ ਵਿੱਚ ਬੇਸ਼ੱਕ ਹਾਸੇ ਮਜ਼ਾਕ ਵਾਲੀ ਗੱਲ ਆ, ਉਹ ਸੰਦੇਸ਼ ਦਿੰਦੀ ਹੈ ਕਿ ਹਾਂ, ਡੂੰਘਾ ਮੈਸੇਜ ਦੇ ਰਹੀ ਹੈ।
ਹਾਂ, ਪਰ ਇਹ ਬਹੁਤ ਡੂੰਘਾ ਮੈਸੇਜ ਦਿੰਦੀਆਂ ਨੇ। ਬਿਲਕੁਲ। ਬਿਲਕੁਲ ਪ੍ਰਦੀਪ, ਸੋਸ਼ਲ ਮੀਡੀਆ ਦੇ ਉੱਪਰ ਜਦੋਂ ਆਪਾਂ ਦੇਖਦੇ ਹਾਂ, ਅੱਜ ਕੱਲ੍ਹ ਤਾਂ ਕਮੈਂਟ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲਿਆ ਹੋਇਆ ਹੈ। ਕੋਈ ਵੀ ਆਪਣੀ ਫੋਟੋਆਂ ਪਾ ਰਿਹਾ ਹੈ, ਕੋਈ ਵੀ ਆਪਣੀਆਂ ਕੋਈ ਗੱਲਬਾਤ ਲਿਖ ਰਿਹਾ, ਜਜ਼ਬਾਤ ਸਾਂਝੇ ਕਰ ਰਿਹਾ ਹੈ, ਚਾਹੇ ਕੋਈ ਕੋਈ ਸੰਘਰਸ਼ ਹੀ ਲੜ ਰਿਹਾ ਹੈ, ਚਾਹੇ ਕੋਈ ਬਿਮਾਰ ਹੈ, ਚਾਹੇ ਕੋਈ ਖੁਸ਼ੀਆਂ ਮਨਾ ਰਿਹਾ, ਹਰ ਕੋਈ ਆਪਣੀ ਫੋਟੋ ਜਾਂ ਫਿਰ ਕੋਈ ਚੀਜ਼ ਜ਼ਰੂਰ ਪੋਸਟ ਕਰਦਾ। ਤੇ ਉਹਦੇ ਨੀਚੇ ਜਿਹੜੇ ਕਮੈਂਟ ਕਰਨ ਵਾਲੇ ਲੋਕ ਹੁੰਦੇ ਨੇ, ਉਹ ਪਤਾ ਨਹੀਂ ਕੌਣ ਹੁੰਦੇ ਨੇ, ਪਰ ਜਦੋਂ ਕੋਈ ਗਲਤ ਕਮੈਂਟ ਕਰ ਦਿੰਦਾ, ਬੰਦਾ ਉਹਦੀ ਚਿੰਤਾ ਲੈ ਕੇ ਬਹਿ ਜਾਂਦਾ, ਉਹਦੀ ਟੈਨਸ਼ਨ ਲੈ ਕੇ ਬਹਿ ਜਾਂਦਾ ਕਿ ਇਹਨੇ ਮੈਨੂੰ ਐਵੇਂ ਕਿਉਂ ਕਹਿਤਾ। ਕਈ ਵਾਰ ਦੇਖਿਆ ਗਿਆ ਵੀ ਵੱਡੇ ਵੱਡੇ ਸੈਲੀਬ੍ਰਿਟੀਜ਼ ਵੀ ਉਹਨਾਂ ਕਮੈਂਟਸ ਨੂੰ ਚੱਕ ਕੇ ਕਾਪੀ ਕਰਦੇ ਨੇ। ਦੀਪਿਕਾ ਪਾਦੂਕੋਣ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਵੱਲੋਂ ਵੀ ਕਮੈਂਟ ਚੱਕ ਕੇ ਕਾਪੀ ਕਰਕੇ ਉਹਦਾ ਰਿਪਲਾਈ ਕੀਤਾ ਗਿਆ। ਇਹਦਾ ਮਤਲਬ ਕਿ ਉਹਨਾਂ ਨੂੰ ਵੀ ਪ੍ਰਭਾਵ ਪੈਂਦਾ। ਤੁਹਾਨੂੰ ਤਾਂ ਕਿੰਨੇ ਹੀ ਲੱਖਾਂ ਲੋਕ ਕਮੈਂਟ ਕਰਦੇ ਨੇ, ਤੁਸੀਂ ਵੀ ਉਹ ਕਮੈਂਟਸ ਪੜ੍ਹਦੇ ਹੋ ਤੇ ਤੁਹਾਨੂੰ ਕੋਈ ਨਾ ਕੋਈ ਕਮੈਂਟ ਇੰਨਾ ਜ਼ਿਆਦਾ ਹਰਟ ਕਰ ਰਿਹਾ ਕਿ ਤੁਸੀਂ ਉਹਨੂੰ ਚੱਕ ਕੇ ਦੇ ਰਹੇ ਹੋ। ਤਾਂ ਲੋਕਾਂ ਦੀਆਂ ਗੱਲਾਂ ਦਾ ਪ੍ਰਭਾਵ ਸਾਡੇ ਉੱਪਰ ਪੈਂਦਾ ਹੈ। ਜਦੋਂ ਅਸੀਂ ਕਿਸੇ ਤੋਂ ਚੰਗਾ ਸੁਣਨ ਦੀ ਉਮੀਦ ਕਰ ਰਹੇ ਹਾਂ ਨਾ, ਤਾਂ ਅਸੀਂ ਮਾੜਾ ਜਦੋਂ ਸੁਣ ਲੈਂਦੇ ਹਾਂ, ਫਿਰ ਸਾਡੇ ਤੇ ਪ੍ਰਭਾਵ ਪੈਂਦਾ। ਤਾਂ ਇਹਦਾ ਨਤੀਜਾ ਜੇਕਰ ਕੱਢਣਾ ਜਾਵੇ ਤਾਂ ਇਹ ਹੋ ਸਕਦਾ ਹੈ ਕਿ ਕਿਸੇ ਦੇ ਚੰਗੇ ਦੀ ਵੀ, ਸਿਫਤ ਦੀ ਵੀ ਤੁਸੀਂ ਉਮੀਦ ਨਾ ਰੱਖੋ। ਜੇ ਤੁਸੀਂ ਇਹ ਕਹੋਗੇ ਨਾ ਕਿ ਮੈਨੂੰ ਚਾਰ ਬੰਦੇ ਐਪਰੀਸ਼ੀਏਟ ਕਰਨ, ਉਹੀ ਚਾਰ ਬੰਦੇ ਜਿਨ੍ਹਾਂ ਦੀ ਫੋਟੋ ਦੀ ਤੁਸੀਂ ਗੱਲ ਕੀਤੀ ਕਿ ਚਾਰ ਬੰਦੇ ਮੈਨੂੰ ਐਪਰੀਸ਼ੀਏਟ ਕਰਨ ਕਿ ਮੈਂ ਬਹੁਤ ਚੰਗਾ, ਤਾਂ ਤੁਸੀਂ ਫਿਰ ਇੰਨੀ ਵੀ ਹਿੰਮਤ ਰੱਖੋ ਕਿ ਉਹ ਚਾਰ ਬੰਦੇ ਤੁਹਾਨੂੰ ਉਲਟਾ ਵੀ ਬੋਲਣਗੇ। ਕੋਈ ਵੀ ਇੱਕ ਇਨਸਾਨ ਤੁਹਾਡੇ ਬਾਰੇ ਇੱਕ ਤਰ੍ਹਾਂ ਦੀ ਸੋਚ ਨਹੀਂ ਰੱਖ ਸਕਦਾ। ਅਸੀਂ ਖੁਦ ਨਹੀਂ ਰੱਖ ਸਕਦੇ। ਸਾਡੇ ਖਿਆਲ ਹਰੇਕ ਦੇ ਬਾਰੇ, ਜੇ ਆਪਾਂ ਆਪਸ ਦੀ ਵੀ ਗੱਲ ਕਰੀਏ ਤਾਂ ਆਪਣੇ ਖਿਆਲ ਸਮੇਂ-ਸਮੇਂ ਤੇ ਇੱਕ ਦੂਸਰੇ ਬਾਰੇ ਬਦਲਦੇ ਰਹੇ ਹੋਣੇ ਨੇ। ਜਿੰਨਾ ਆਪਾਂ ਇੱਕ ਦੂਸਰੇ ਨੂੰ ਸਮਝਾਂਗੇ, ਜਿੰਨਾ ਅੰਦਰੋਂ ਅੰਦਰੀ ਪਰਤਾਂ ਖੁੱਲਦੀਆਂ ਜਾਣਗੀਆਂ, ਆਪਾਂ ਗਹਿਰੇ ਸਮਝਦੇ ਜਾਵਾਂਗੇ ਤੇ ਸਾਡੀ ਸੋਚ ਸ਼ਕਤੀ ਤੇ ਜਿਵੇਂ ਅਸੀਂ ਇੱਕ ਦੂਸਰੇ ਨੂੰ ਪਹਿਚਾਣਦੇ ਸੀ, ਉਹ ਸਭ ਕੁਝ ਬਦਲਦਾ ਜਾਊਗਾ। ਤਾਂ ਸਾਨੂੰ ਚੀਜ਼ਾਂ ਮੰਨਣੀਆਂ ਪੈਣਗੀਆਂ। ਹੁਣ ਕੋਈ ਇਨਸਾਨ 100% ਸਹੀ ਨਹੀਂ ਹੁੰਦਾ, ਕੋਈ ਇਨਸਾਨ 100% ਗਲਤ ਨਹੀਂ ਹੁੰਦਾ, ਪਰ ਸਾਨੂੰ ਗਲਤ ਦੇ ਨਾਲ ਨਾਲ ਸਹੀ ਨੂੰ ਵੀ ਅਪਣਾਉਣਾ ਪੈਣਾ ਹੈ, ਸਹੀ ਦੇ ਨਾਲ ਨਾਲ ਕੁਝ ਗਲਤੀਆਂ ਨੂੰ ਵੀ ਅਪਣਾਉਣਾ ਪੈਣਾ। ਪਰ ਜਦੋਂ ਅਸੀਂ ਦੇਖਦੇ ਹਾਂ ਕਿ ਸਾਡੇ ਨਾਲ ਕੋਈ ਚੀਜ਼ ਮੈਚ ਹੀ ਨਹੀਂ ਕਰ ਰਹੀ, ਕਿ ਕੋਈ ਗਲਤੀ ਹੀ ਇੰਨੀ ਵੱਡੀ ਹੈ ਜਾਂ ਫਿਰ ਉਹਦੀ ਸੋਚ ਹੀ ਇੰਨੀ ਅਲੱਗ ਹੈ, ਤਾਂ ਉਸਨੂੰ ਪਿੱਛੇ ਛੱਡ ਦੇਣਾ ਚਾਹੀਦਾ। ਨਤੀਜਾ ਇਹੀ ਹੈ ਕਿ ਜੇਕਰ ਤੁਸੀਂ ਕਿਸੇ ਦੀਆਂ ਗੱਲਾਂ ਤੋਂ ਇੰਨਾ ਪ੍ਰਭਾਵਿਤ ਹੋ ਰਹੇ ਹੋ, ਪਹਿਲਾਂ ਤਾਂ ਇਹ ਸੋਚਣਾ ਛੱਡ ਦਿਓ ਕਿ ਮੈਨੂੰ ਚੰਗਾ ਕਹਿਣ, ਫਿਰ ਜਦੋਂ ਬੁਰਾ ਕਹਿਣਗੇ ਤੁਹਾਨੂੰ ਪਰਵਾਹ ਨਹੀਂ ਹੋਊਗੀ। ਇਹ ਮੇਰਾ ਅਜਮਾਇਆ ਹੋਇਆ ਤਰੀਕਾ ਹੈ ਕਿ ਮੈਨੂੰ ਕੋਈ ਚਾਹੇ ਬੁਰਾ ਕਹੇ ਚਾਹੇ ਚੰਗਾ ਕਹੇ, ਮੇਰੇ ਲਈ ਦੋਨੋਂ ਇੱਕ ਬਰਾਬਰ ਨੇ। ਕਿਉਂਕਿ ਜਦੋਂ ਤੁਸੀਂ ਚੰਗਾ ਕਹਿ ਰਹੇ ਹੋ ਨਾ, ਉਹ ਚੀਜ਼ ਤੁਹਾਨੂੰ ਚੰਗੀ ਲੱਗੀ ਤਾਂ ਕਹਿ ਰਹੇ ਹੋ, ਹੋ ਸਕਦਾ ਕਿਤੇ ਨਾ ਕਿਤੇ ਤੁਹਾਡੇ ਨਾਲ ਮੈਚ ਕੀਤੀ ਹੋਵੇ ਤਾਂ ਚੰਗਾ ਕਹਿ ਰਹੇ ਹੋ। ਤੇ ਜਦੋਂ ਤੁਸੀਂ ਮੈਨੂੰ ਬੁਰਾ ਕਹਿ ਰਹੇ ਹੋ ਨਾ, ਹੋ ਸਕਦਾ ਇਹ ਵੀ ਤੁਹਾਡੇ ਤੇ ਹੀ ਕੁਝ ਵਾਪਰਿਆ ਹੋਵੇ। ਜਿਹੜੀ ਗੱਲ ਮੈਂ ਤੁਹਾਨੂੰ ਕਹਿਤੀ, ਉਹ ਕਿਸੇ ਹੋਰ ਨੇ ਤੁਹਾਨੂੰ ਕਹੀ ਹੋਵੇ, ਜਿਹੜਾ ਬੰਦਾ ਤੁਹਾਨੂੰ ਬਹੁਤ ਬੁਰਾ ਲੱਗਦਾ।
ਤਾਂ ਹੋ ਸਕਦਾ ਹੈ ਕਿ ਇਸ ਕਰਕੇ ਮੈਂ ਅੱਜ ਤੁਹਾਨੂੰ ਬੁਰੀ ਲੱਗ ਰਹੀ ਹੋਵਾਂ। ਤਾਂ ਬੁਰਾ ਤੇ ਚੰਗਾ ਦੋਨੋਂ ਚੀਜ਼ਾਂ ਹੀ ਛੱਡ ਦਿਓ। ਸਾਨੂੰ ਤੁਹਾਡਾ ਜੋ ਵੀ ਕੁਝ ਦਿੱਤਾ ਹੈ ਉਹ ਸਿਰ ਮੱਥੇ, ਨਾ ਤਾਂ ਅਸੀਂ ਉਹਦੀ ਇੰਨੀ ਪ੍ਰੇਜ਼ ਕਰਾਂਗੇ ਕਿ ਸਾਨੂੰ ਖੁਸ਼ੀ ਹੋਵੇ ਤੇ ਅਸੀਂ 4 ਦਿਨ ਖੁਸ਼ੀ ਦੇ ਵਿੱਚ ਨੱਚਦੇ ਰਹੀਏ, ਚੌਥੇ ਦਿਨ ਜਾ ਕੇ ਤੁਸੀਂ ਕਹੋ ਕਿ ਮੈਂ ਤਾਂ ਝੂਠ ਬੋਲਿਆ ਸੀ, ਫਿਰ ਅਸੀਂ ਦੁਖੀ ਹੋ ਜਾਈਏ। ਹੈ ਨਾ? ਸੱਚ ਅਤੇ ਝੂਠ, ਮਤਲਬ ਜਿਹੜਾ ਵੀ ਤੁਸੀਂ ਤਾਰੀਫ ਕਰ ਰਹੇ ਹੋ ਤੇ ਬੇਇੱਜ਼ਤੀ ਕਰ ਰਹੇ ਹੋ, ਦੋਨੋਂ ਹੀ ਚੀਜ਼ਾਂ ਛੱਡ ਦੇਣੀਆਂ ਚਾਹੀਦੀਆਂ ਨੇ। ਸਿਰਫ ਇੱਕ ਇਹੀ ਤਰੀਕਾ, ਨਹੀਂ ਤਾਂ ਚਾਰ ਲੋਕ ਤਾਂ ਬੈਠੇ ਹੀ ਨੇ, ਦੇਖਣ ਵਾਲੇ ਵੀ ਤੇ ਚਾਰ ਲੋਕ ਬੋਲਣ ਵਾਲੇ ਵੀ।
ਜੀ, ਸੋ ਇਹ ਸੀ ਲੋਕਾਂ ਦੀ ਗੱਲ ਕਿ ਲੋਕ ਤਾਂ ਕੀ ਕਹਿਣਗੇ, ਤੇ ਲੋਕ ਤਾਂ ਬਹੁਤ ਕੁਝ ਕਹਿੰਦੇ ਰਹਿੰਦੇ ਆ, ਪਰ ਸਾਨੂੰ ਆਪਣੇ ਸੁਪਨੇ ਦੇ ਵੱਲ ਜਿਹੜਾ ਧਿਆਨ ਦੇਣਾ ਚਾਹੀਦਾ ਹੈ ਕਿ ਸਾਡੇ ਦਿਲ ਦੇ ਵਿੱਚ ਕੀ ਹੈ, ਸਾਡੀ ਖੁਸ਼ੀ ਕੀ ਆ। ਉਹਨਾਂ ਦ੍ਰਿੜਤਾ ਦੇ ਨਾਲ ਉਹਨਾਂ ਸਾਰੇ ਸੁਪਨਿਆਂ ਨੂੰ ਪੂਰਾ ਕਰਨਾ ਚਾਹੀਦਾ ਹੈ ਤੇ ਖੁਸ਼ੀ ਦਾ ਹਰ ਇੱਕ ਪਲ ਮਾਣਨਾ ਚਾਹੀਦਾ ਹੈ ਜੋ ਤੁਹਾਡੇ ਹਿੱਸੇ ਆਈ ਹੈ, ਨਾ ਕਿ ਇਸ ਨੂੰ ਲੋਕਾਂ ਦੇ ਭਰੋਸੇ ਛੱਡ ਕੇ ਜਾਂ ਫਿਰ ਲੋਕ ਕੀ ਕਹਿਣਗੇ ਉਸ ਚੀਜ਼ ਨੂੰ ਲੈ ਕੇ ਅਸੀਂ ਇਸ ਦੇ ਵਿੱਚ ਖੁੱਭਦੇ ਜਾਈਏ ਤੇ ਖੁਦ ਪਰੇਸ਼ਾਨ ਹੋਈਏ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਫਿਰ ਹਾਜ਼ਰ ਹੋਵਾਂਗੇ। ਤੁਸੀਂ ਲੋਕਾਂ ਦੇ ਬਾਰੇ ਕੀ ਸੋਚਦੇ ਹੋ ਤੇ ਇਸ ਨੂੰ ਲੈ ਕੇ ਵੀ ਤੁਸੀਂ ਆਪਣਾ ਕਮੈਂਟ ਜਾਂ ਫਿਰ ਆਪਣੀ ਰਾਏ ਸਾਂਝੀ ਕਰ ਸਕਦੇ ਹੋ।
ਜੀ, ਧੰਨਵਾਦ।